ਹੈ ਤੇ ਅੱਜ ਸਵੇਰ ਦੀਆਂ ਇਹਨਾਂ ਮਹਿਫਲਾਂ ਦੇ ਵਿੱਚ ਕੀਤੇ ਵਾਅਦੇ ਮੁਤਾਬਕ ਵੀਰ Jatinder ਜੀ ਹਾਜ਼ਰ ਹੋ ਰਹੇ ਨੇ। Jatinder ਜੀ ਲੰਮੇ ਸਮੇਂ ਤੋਂ ਜਿੱਥੇ ਵੱਖ-ਵੱਖ ਅੰਬਰੇਲਾ ਦੇ ਹੇਠਾਂ ਉਹਨਾਂ ਨੇ ਹੁਣ ਤੱਕ ਆਪਣੀ ਜੋ ਸੇਵਾਵਾਂ ਨੇ ਉਹ ਤੁਹਾਡੇ ਲਈ ਪੇਸ਼ ਕੀਤੀਆਂ। ਫਾਈਨਾਂਸ ਦੇ ਖੇਤਰ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਕਿ ਇੱਕ ਬੜਾ ਅਨਸਟੇਬਲ ਜਿਹਾ ਮਾਹੌਲ ਕੁਝ ਲੋਕ ਮਹਿਸੂਸ ਕਰਦੇ ਨੇ। ਉਹਨਾਂ ਨੂੰ ਲੱਗਦਾ ਕਿ ਕੰਟਰੀ ਦੇ ਵਿੱਚ ਸ਼ਾਇਦ ਹਾਲੇ ਵੀ ਰਿਸੈਸ਼ਨ ਨਹੀਂ ਮੁੱਕੀ। ਰਿਸੈਸ਼ਨ ਆਪਣੀ ਥਾਂ, ਲੇਕਿਨ ਸਮੇਂ ਦੇ ਮੁਤਾਬਕ ਜਦੋਂ ਤੁਹਾਨੂੰ ਸੜਕ ਦੇ ਉੱਤੇ ਗੱਡੀ ਚਲਾਉਂਦਿਆਂ ਕਿਹਾ ਜਾਵੇ ਕਿ you should drive to the conditions, ਸੋ ਇਸੇ ਤਰ੍ਹਾਂ ਤੁਹਾਡੇ ਜਿਹੜੇ ਆਰਥਿਕ ਫੈਸਲੇ ਨੇ, ਇਹਨਾਂ ਦੇ ਵਿੱਚ ਵੀ ਤੁਹਾਨੂੰ ਆਪਣੀਆਂ ਜਿਹੜੀਆਂ ਡਰਾਈਵਰੀ ਦੀਆਂ ਸਕਿੱਲਸ ਆ, ਉਹਨਾਂ ਨੂੰ ਕੰਡੀਸ਼ਨਸ ਦੇ ਮੁਤਾਬਕ ਢਾਲਣਾ ਪੈਂਦਾ। ਮੁਲਕ ਦੇ ਵਿੱਚ ਰਿਸੈਸ਼ਨ ਨੂੰ ਦੇਖਦਿਆਂ ਹੋਇਆਂ ਕਿੰਨੇ ਸਾਰੇ ਡਿਸੀਜਨ ਆ ਜਿਨ੍ਹਾਂ ਨੂੰ ਤੁਹਾਨੂੰ ਰਿਵਿਊ ਕਰਨਾ ਪੈਂਦਾ, ਔਰ ਇਹਦੇ ਵਿੱਚ ਸਭ ਤੋਂ ਵੱਡੀ ਮਦਦ ਉਹਨਾਂ ਲੋਕਾਂ ਦੀ ਹੁੰਦੀ ਆ ਜਿਹੜੇ ਪ੍ਰੋਫੈਸ਼ਨਲ ਨੇ ਔਰ ਤੁਹਾਡੇ ਲਈ ਇਸ ਗੱਲ ਦਾ ਹਮੇਸ਼ਾ ਖਿਆਲ ਰੱਖਦੇ ਆ ਕਿ ਤੁਹਾਡੇ ਹਿੱਤਾਂ ਦਾ, ਫਾਈਨੈਂਸ਼ੀਅਲ ਮਾਮਲਿਆਂ ਦੇ ਵਿੱਚ ਤੁਹਾਡੇ ਪਰਿਵਾਰ ਦਾ, ਤੁਹਾਡੇ ਫਿਊਚਰ ਦਾ ਅੱਗੋਂ ਉਹਨਾਂ ਨੇ ਸੁਰੱਖਿਆ ਕਿਵੇਂ ਦੇਣੀ ਆ। ਇਹਨਾਂ ਵਿੱਚੋਂ ਇੱਕ ਨੇ ਅੱਜ Loans & Mortgages ਦੀ ਟੀਮ ਵੱਲੋਂ ਵੀਰ Jatinder ਹੋਣੀ, ਜਿਹੜੇ ਕਿ ਅੱਜ ਸਾਨੂੰ ਇਹ ਜਾਣਕਾਰੀ ਦੇਣਗੇ ਕਿ ਜਦੋਂ ਲੋਨ ਦੀ ਗੱਲ ਆਉਂਦੀ ਆ, ਉਹਦੇ ਵਿੱਚ ਬਿਜ਼ਨਸ ਲੋਨ ਨੂੰ ਲੈ ਕੇ ਕਿਹੜੇ ਫੈਸਲੇ ਕਿਵੇਂ ਕਰਨੇ ਤੁਸੀਂ, ਰੀਫਾਈਨਾਂਸ ਕਿਵੇਂ ਕਰਨਾ ਲੋਨ ਆਪਣਾ ਤੇ ਰੀਸਟਰਕਚਰ ਕਿਵੇਂ ਕਰਨਾ। ਇਹ ਅੱਜ ਇਹਨਾਂ ਮੁੱਦਿਆਂ ਦੇ ਉੱਤੇ ਗੱਲ Jatinder ਜੀ ਕਰਨਗੇ। Jatinder ਜੀ, ਪਹਿਲਾਂ ਤਾਂ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ, thank you very much Parminder ਭਾਜੀ, ਤੇ ਸਤਿ ਸ਼੍ਰੀ ਅਕਾਲ ਜੀ ਸਾਰੇ ਸੁਣਨ ਵਾਲੇ ਸਰੋਤਿਆਂ ਨੂੰ। ਤੇ ਅੱਜ ਕਾਫੀ ਦਿਨਾਂ ਬਾਅਦ, ਮੇਰੇ ਖਿਆਲ ਸਾਲ ਹੀ ਹੋ ਗਿਆ ਹੋਣਾ, ਇੱਕ ਸਾਲ ਬਾਅਦ ਦੁਬਾਰਾ ਇੱਥੇ ਤੁਹਾਡੇ ਦਰਸ਼ਨ ਹੋਏ ਨੇ।
ਸੈਕਟਰ 17 ਦੀ ਨਵਦੀਪ ਟੈਕਸਟਾਈਲਜ਼ ਦੀ ਹੱਟੀ ਤੋਂ ਲਿਆਂਦਾ ਗਿਆ ਤੁਹਾਡਾ ਜਿਹੜਾ ਡੱਬੀਆਂ ਵਾਲਾ ਕੋਟ ਆ, ਇਹ ਬਹੁਤ ਸੋਹਣਾ ਲੱਗ ਰਿਹਾ।
ਝੱਗਾ ਕੋਟ ਅੱਛਾ।
ਝੱਗਾ ਤਾਂ ਚਲੋ ਮੈਨੂੰ ਲੱਗਦਾ ਸਹੁਰਿਆਂ ਨੇ ਦਿੱਤਾ ਹੋਣਾ, ਮੈਨੂੰ ਵੀ ਮੇਰੇ ਸਹੁਰੇ ਧਾਰੀਆਂ ਵਾਲਾ ਝੱਗਾ ਦਿੰਦੇ ਆ, ਪਰ ਜਿੱਦਾਂ ਵੀ ਆ ਤੁਸੀਂ ਸੋਹਣੇ ਲੱਗਦੇ ਆ ਬਸ।
ਅੱਛਾ ਜੀ, ਚਲੋ ਸ਼ੁਕਰ ਹੈ ਜੀ, thank you ਜੀ ਵੈਰੀ ਮੱਚ।
ਪਤਾ ਲੱਗਦਾ ਮੁੰਡਾ ਬਾਹਰਲੇ ਮੁਲਕ ਰਹਿੰਦਾ।
ਬਾਹਰ ਮੁਲਕ ਰਹਿੰਦਾ, ਠੀਕ ਹੈ ਜੀ, ਪਤਾ ਲੱਗਦਾ ਚੰਡੀਗੜ੍ਹੋਂ ਹੈ, ਪਤਾ ਲੱਗਦਾ ਮੁੰਡਾ ਚੰਡੀਗੜ੍ਹੋਂ ਹੈ।
ਹਾਂ, ਨਹੀਂ, ਬਹੁਤ ਬਹੁਤ ਖੁਸ਼ੀ ਵਾਲੀ ਗੱਲ ਆ। ਮੈਨੂੰ ਇਹ ਵੀ ਲੱਗਦਾ ਵੀ ਤੁਸੀਂ ਜ਼ਿੰਦਗੀ 'ਚ ਦੋਸਤ ਬਹੁਤ ਕਮਾਏ।
ਹਾਂਜੀ,
ਨਿੱਜੀ ਤੌਰ ਤੇ ਮੈਨੂੰ ਜਿੰਨੀ ਵਾਰ ਵੀ ਤੁਹਾਡੇ ਸਮਾਗਮਾਂ ਦੇ ਵਿੱਚ ਸ਼ਮੂਲੀਅਤ ਕਰਨ ਦਾ ਮੌਕਾ ਮਿਲਿਆ, ਮੈਨੂੰ ਪਰਸਨਲੀ ਇਸ ਗੱਲ ਤੇ ਬਹੁਤ ਫਖਰ ਹੋਇਆ ਕਿ ਤੁਸੀਂ ਜਿੰਨੇ ਕੁ ਸਲੂਕ ਦੇ ਨਾਲ ਯਾਰ ਕਮਾਏ ਆ, ਉਹ ਵੀ ਸਲੂਕਾਂ ਵਾਲੇ ਹੀ ਆ। ਤੇ ਇਹ ਬਾਬੇ ਦੀ ਕਿਰਪਾ ਹੀ ਆ। ਚੰਗਾ ਹੋਇਆ ਤੁਸੀਂ ਹੱਥ ਜੋੜਤੇ, ਕਿਉਂਕਿ ਅੱਜ ਦੀ ਦੁਨੀਆ ਦੇ ਵਿੱਚ ਚੰਗੇ ਮਿੱਤਰ ਲੱਭਣੇ ਬੜੇ ਔਖੇ ਆ ਤੇ ਇਹਦਾ ਸ਼ੁਕਰਾਨਾ ਕਰਨਾ ਬੜਾ ਲਾਜ਼ਮੀ ਆ।
ਬਹੁਤ ਔਖੇ ਨੇ। ਹਾਂਜੀ ਹਾਂਜੀ, ਬਹੁਤ ਬਹੁਤ ਜ਼ਰੂਰੀ ਹੈ ਜੀ।
ਸਦਾਵਰ ਪੱਡਾ ਜੀ ਜਿਹੜੇ ਆ, ਉਹ ਹੇਸਟਿੰਗਸ ਤੋਂ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਰਹੇ ਆ, ਤੇ ਬ੍ਰਿਸਬਨ ਤੋਂ ਸਾਡਾ ਵੀਰ ਸੁਰਜੀਤ ਸੰਧੂ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਰਹੇ ਆ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਤੇ ਇਹਨਾਂ ਮਿੱਤਰਾਂ ਦਾ ਬਹੁਤ ਬਹੁਤ ਸ਼ੁਕਰੀਆ। ਤੇ ਅਸੀਂ ਅੱਜ ਜਿਹੜੀਆਂ ਗੱਲਾਂ ਕਰਨੀਆਂ, ਉਹ ਤੋਂ ਪਹਿਲਾਂ ਮੈਂ ਆਪਣੀ ਸਕਰੀਨ ਦੇ ਉੱਤੇ ਜਿਹੜੇ ਮੋਰਗੇਜ ਐਡਵਾਈਜ਼ਰ ਆ ਸਾਡੇ, ਉਹਨਾਂ ਦੀ ਅਸਲ ਦੇ ਵਿੱਚ ਜ਼ਰੂਰਤ ਕਿਵੇਂ ਆ, ਕਿੱਥੇ ਆ, ਇੱਥੋਂ ਸ਼ੁਰੂਆਤ ਪਹਿਲਾਂ ਕਰਾਂਗੇ। ਤੇ Loans & Mortgages ਵਾਲੇ ਜਿਹੜੇ ਤੁਹਾਡੀ ਟੀਮ ਦੇ ਮੈਂਬਰਾਂ ਨੇ, ਅਸਲ ਦੇ ਵਿੱਚ ਉਹਨਾਂ 'ਚ ਕਿਹੜੇ-ਕਿਹੜੇ ਗੁਣ ਨੇ, ਜਿਨ੍ਹਾਂ ਦੀ ਵਜ੍ਹਾ ਨਾਲ ਉਹਨਾਂ ਤੇ ਟਰਸਟ ਕੀਤਾ ਜਾ ਸਕੇ। ਸੋ ਸ਼ੁਰੂਆਤ ਆਪਾਂ ਇੱਥੋਂ ਕਰਾਂਗੇ ਤੇ ਫਿਰ ਆਪਾਂ ਉਸ ਵਿਸ਼ੇ ਤੇ ਆਵਾਂਗੇ ਜਿਹਦੇ ਬਾਰੇ ਮੈਂ ਭੂਮਿਕਾ ਦੇ ਵਿੱਚ ਜ਼ਿਕਰ ਕੀਤਾ ਸੀ। ਸੋ Loans & Mortgages ਦੇ ਉੱਤੇ ਹੀ ਯਕੀਨ ਕਿਉਂ ਕੀਤਾ ਜਾਵੇ?
<laughs> Loans & Mortgages ਤੇ ਯਕੀਨ ਇਸ ਕਰਕੇ ਕੀਤਾ ਜਾਵੇ ਜੀ ਕਿ ਮੈਂ ਹਮੇਸ਼ਾ ਪਹਿਲਾਂ ਵੀ ਇਹ ਕਹਿੰਦਾ ਹੁੰਦਾ ਕਿ ਅਸੀਂ ਇੱਕ ਹੋਲਿਸਟਿਕ ਪਿਕਚਰ ਦੇਖਦੇ ਹਾਂ।
ਕਿਆ ਬਾਤ ਹੈ।
ਪੂਰੀ ਤਰ੍ਹਾਂ ਦੀ ਪਿਕਚਰ ਦੇਖਦੇ ਹਾਂ। ਇਹ ਨਹੀਂ ਹੈਗਾ ਕਿ ਸਿਰਫ ਲੋਨ ਕਰਾਉਣਾ ਬੰਦੇ ਨੂੰ, ਮਨਾ ਵੀ ਕਰੀਦਾ ਕਿ ਤੁਹਾਡੀ ਇਹ ਸਿਚੁਏਸ਼ਨ ਹਲੇ ਨਹੀਂ ਹੈ, ਤੁਸੀਂ ਇਹਨਾਂ ਚੀਜ਼ਾਂ ਦੇ ਉੱਤੇ ਕੰਮ ਕਰੋ, ਇਹਨਾਂ ਦੇ ਉੱਤੇ ਆਪਣਾ ਜਿਹੜੀ ਟੌਪਿਕਸ ਨੇ ਉਹਨਾਂ ਨੂੰ ਸੈੱਟ ਕਰੋ, ਬਾਅਦ ਤੁਸੀਂ ਇਸ ਚੀਜ਼ ਦੇ ਉੱਤੇ ਕੰਮ ਕਰੋ।
ਥੋੜ੍ਹੀ ਜਿਹੀ ਉਦਾਹਰਨ ਦਿਓ।
ਉਦਾਹਰਨ ਜੀ, ਉਦਾਹਰਨਾਂ ਬਹੁਤ ਨੇ। ਉਦਾਹਰਨ ਦੇ ਵਿੱਚ ਇੱਕ ਰੀਸੈਂਟ ਕੇਸ ਆਇਆ ਸੀਗਾ, ਉਹਨਾਂ ਦਾ that level coffee high ਸੀ। ਤੇ ਕਾਫੀ ਹਾਈ ਸੀਗਾ, ਫਿਰ ਉਹਨਾਂ ਦੀ ਜਿਹੜੀ ਇਨਕਮ ਹੈ, ਸੇਵਿੰਗਸ ਹੈ, ਉਹ ਇੰਨੀ ਜ਼ਿਆਦਾ ਨਹੀਂ ਸੀ। ਤੇ ਕਿਸੇ ਦੇ ਇਨਫਲੂਐਂਸ ਦੇ ਵਿੱਚ ਆ ਕੇ ਕਿ ਹਾਂਜੀ ਮੈਂ ਪ੍ਰਾਪਰਟੀ ਬਾਏ ਕਰਨੀ, ਪ੍ਰਾਪਰਟੀ ਬਾਏ ਕਰਨੀ। ਓਵਰਆਲ ਜਦੋਂ ਉਹਨਾਂ ਦਾ ਪਿਕਚਰ ਦੇਖਿਆ ਗਿਆ ਤਾਂ ਉਹ ਪਿਕਚਰ ਦੇ ਵਿੱਚ ਮਤਲਬ ਉਹ ਨਹੀਂ ਆ ਰਹੇ ਸੀ ਕਿ ਉਹਨਾਂ ਨੂੰ ਅੱਗੇ ਜਾ ਕੇ ਬੈਨੀਫਿਟ ਕਰੇਗਾ।
ਇਨਕਮ ਦੇਖੀਏ, ਆਊਟਗੋਇੰਗ ਦੇਖੀਏ, ਐਕਸਪੈਂਸਸ ਜਿਹੜੇ ਆ, ਕਈ ਵਾਰੀ ਬੰਦਾ ਅਵੇਅਰ ਹੀ ਨਹੀਂ ਹੁੰਦਾ ਜੀ। ਹੁਣ ਤੁਸੀਂ ਤਾਂ ਚਲੋ ਉਸ ਚੀਜ਼ ਨੂੰ ਪੜ੍ਹ ਲਿਆ ਵੀ ਨਹੀਂ ਯਾਰ, ਕਿਤੇ ਨਾ ਕਿਤੇ ਕੁਛ ਥੋੜ੍ਹਾ ਜਿਹਾ ਹੋਰ ਐਜੂਕੇਟ ਕਰੀਏ ਇਹਨਾਂ ਨੂੰ ਵੀ ਆਪਟੀਮਿਸਟਿਕ ਵੇ ਦੇ ਵਿੱਚ ਤੁਸੀਂ ਇਸ ਨੂੰ ਬੈਲੈਂਸ ਕਿਵੇਂ ਕਰਨਾ, ਬਹੁਤ ਲਾਜ਼ਮੀ ਹੈ।
ਬਿਲਕੁਲ, ਤੇ ਉਹਦੇ ਵਿੱਚ ਫਿਰ ਉਹਨਾਂ ਨੂੰ ਦੱਸਿਆ ਗਿਆ ਵੀ ਏਦਾਂ ਕਰਕੇ ਜੀ ਇਹ ਉਹਨਾਂ ਪਾਰਟਿਕੂਲਰ ਡੈਟ ਹੈ ਜੇ ਆਪਾਂ ਇਸ ਚੀਜ਼ ਨੂੰ ਕਵਰ ਕਰ ਲੈਂਦੇ ਹਾਂ। ਕਈ ਵਾਰੀ ਇਹ ਹੁੰਦਾ ਹੈਗਾ ਕਿ ਇੱਕ ਡਿਪੋਜ਼ਿਟ ਸੋਰਸ ਜਿਹੜਾ ਹੈਗਾ ਓਵਰਸੀਜ਼ ਤੋਂ ਵੀ ਕਾਫੀ ਆਪਣੀ ਜਿਹੜੀ ਕਮਿਊਨਿਟੀ ਦੇ ਵਿੱਚ ਹੈ ਬਹੁਤ ਜ਼ਿਆਦਾ, ਉਹ ਡਿਪੋਜ਼ਿਟ ਸੋਰਸ ਮਿਲ ਜਾਂਦਾ ਤਾਂ ਉਹਦੇ ਨਾਲ that level ਘੱਟ ਕਰਕੇ ਤਾਂ ਇੱਕ ਜਿੰਨੀ ਇਨਕਮ ਉਹਨਾਂ ਦੀ ਹੈਗੀ ਹੈ, ਉਸ ਇਨਕਮ ਦੇ ਵਿੱਚ ਵਿੱਚ ਜਿਹੜੀ ਉਹਨਾਂ ਨੇ ਅੱਗੇ ਮੌਰਗੇਜ ਆਪਣੇ ਸਿਰ ਦੇ ਉੱਤੇ ਲੈ ਰਹੇ ਆ, ਉਹ ਐਟਲੀਸਟ ਕਵਰ ਹੁੰਦੀ ਪਈ ਹੈ ਪ੍ਰੋਪਰ ਤਰੀਕੇ ਦੇ ਨਾਲ। ਇਹ ਮੇਨ ਮੁੱਦਾ ਹੁੰਦਾ ਕਿ ਉਹਨੂੰ ਚੈੱਕ ਕੀਤਾ ਜਾਵੇ।
ਗੁੱਡ।
ਯਾ, ਤੇ ਦੂਜਾ ਮੈਂ ਇਹ ਵੀ ਕਹਾਂਗਾ ਕਿ ਮੈਂ ਯੰਗਸਟਰਸ ਦੇ ਨਾਲ ਬਹੁਤ ਕੰਮ ਕਰਦਾ ਜੀ, ਇਹ ਮੇਰਾ ਇੱਕ ਪੈਸ਼ਨ ਹੈ।
Very good.
ਮੈਂ ਤਿੰਨ ਚਾਰ ਆਪਣੇ ਪੰਜਾਬੀ ਕਮਿਊਨਿਟੀ ਦੇ ਵਿੱਚ ਯੰਗਸਟਰਸ ਨੇ, ਬੱਚੇ ਨੇ।
ਤੁਸੀਂ ਮਾਸ਼ਾਅੱਲਾ ਆਪ ਵੀ ਯੰਗਸਟਰ ਹੀ ਆ ਹਲੇ।
ਚਲੋ।
ਇਹ ਠੀਕ ਹੈ, ਤੁਹਾਡਾ ਤਜਰਬਾ ਬਹੁਤ ਆ, ਨਿਆਣੀ ਉਮਰੇ ਤੁਸੀਂ ਇਸ ਕੰਮ 'ਚ ਪੈ ਗਏ ਸੀ। ਰਾਜਵੀਰ ਸਿੰਘ ਸੰਨੀ ਨੇ, ਮੈਂ ਕਹਿੰਦਾ ਰੇਡੀਓ ਸਪਾਈਸ ਦੀ ਐਡ ਦੇ ਬਰਾਬਰ ਕੰਮ ਚੱਕਤਾ। ਕਹਿੰਦੇ ਸਤਿ ਸ਼੍ਰੀ ਅਕਾਲ ਬਾਈ ਜੀ, ਸਾਡੇ ਹੇਸਟਿੰਗਸ ਦੇ ਵਿੱਚ ਲੋਨ ਮੋਰਗੇਜ ਇੱਕੋ ਨਾਂ, ਬਾਈ Jatinder ਸਿੰਘ, ਧੜੱਲੇਦਾਰ ਨਾਂ, ਬਸ ਨਾਮ ਹੀ ਕਾਫੀ ਹੈ।
Thank you sir.
ਪ੍ਰਾਊਡ ਆਫ you ਮੇਰਾ ਵੀਰ।
Thank you, thank you very.
Ram Chaudhary ਜੀ ਕਹਿੰਦੇ ਰਾਮ ਰਾਮ ਜੀ। ਮਨਜੀਤ ਰਤੂ ਹੁਣੀ ਪੱਪੇ ਤੋਂ ਕਹਿੰਦੇ very good work Jatinder Singh ji, helping community for better, keep it up Parminder Singh ji. ਤੇ ਬਹੁਤ ਚੰਗਾ ਲੱਗਦਾ ਵੈਸੇ, ਹਾਲੇ ਤਾਂ ਆਪਾਂ ਗੱਲਾਂ ਸ਼ੁਰੂ ਹੀ ਕੀਤੀਆਂ ਤੇ।
Manjeet ਭਾਈ ਦਾ ਹੁਣੇ ਫੋਨ ਆਇਆ, ਮੈਂ ਚੱਕ ਨਹੀਂ ਸਕਿਆ। ਮੈਂ ਦੁਬਾਰਾ ਕਰਦਾ ਜੀ ਬਾਅਦ ਦੇ ਵਿੱਚ ਤੁਹਾਨੂੰ ਫੋਨ।
ਨਹੀਂ ਦੇਖ। ਅੱਛਾ, ਮਨਜੀਤ ਭਾਜੀ ਨੇ ਵੀ ਤੁਹਾਡੇ ਵਾਂਗੂ ਬਹੁਤ ਛੋਟੇ ਲੈਵਲ ਤੋਂ ਹੌਲੀ ਹੌਲੀ ਮਿਹਨਤ ਕਰਕੇ ਇੱਥੋਂ ਤੱਕ ਨਾਮ ਬਣਾ ਲਿਆ ਵੀ ਅੱਜ ਸਾਨੂੰ ਬਹੁਤ ਮਾਣ ਹੁੰਦਾ ਉਹਨਾਂ ਦਾ ਨਾਂ ਲੈਂਦੇ, ਹਨਾ। ਅਸੀਂ ਗੁਆਂਢੀ ਹੁੰਦੇ ਸੀ ਔਰ ਬੜੇ ਅੱਛੇ ਤਰੀਕੇ ਨਾਲ ਇਹਨਾਂ ਨੇ ਅੱਗੇ ਉਹਨਾਂ ਦਾ ਪਰਿਵਾਰ, ਬੱਚੇ ਵੀ ਉਹਨਾਂ ਨੇ ਕਮਿਊਨਿਟੀ ਦੇ ਵਿੱਚ ਬਹੁਤ ਨਾਮ ਪੈਦਾ ਕੀਤਾ, ਬਹੁਤ ਮਾਣ ਆ।
ਤੇ ਮੈਂ ਦੁਬਾਰਾ ਆਵਾਂਗਾ ਜੀ ਉਹ Loans & Mortgages ਦੀ ਟੀਮ ਦੇ ਉੱਤੇ, ਤੇ ਫਿਰ ਮਤਲਬ ਮੈਨੂੰ ਯੰਗਸਟਰਸ ਦੇ ਨਾਲ ਕੰਮ ਕਰਕੇ ਬਹੁਤ ਮਜ਼ਾ ਆਉਂਦਾ ਹੈ।
Very good.
ਉਹਨਾਂ ਨੂੰ ਗਾਈਡ ਕਰਕੇ ਟਾਈਮ ਥੋੜਾ ਜ਼ਿਆਦਾ ਲੱਗਦਾ ਕਿਉਂਕਿ ਉਹਨਾਂ ਦੀ ਜਿਹੜੀ ਸੋਚ ਹੈ ਔਰ ਉਹਨਾਂ ਦਾ ਜਿਹੜਾ ਸੇਵਿੰਗਸ ਦਾ ਪੈਟਰਨ ਹੈ, ਉਹ ਹਲੇ ਬਣਿਆ ਨਹੀਂ।
ਤੁਸੀਂ ਮਹੀਨੇ 'ਚ ਇੱਕ ਵਾਰੀ ਚਾਵਲਾਂ ਦੀ ਰੋਟੀ ਖਾਣ ਜਾਂਦੇ ਸੀ, ਉਹ ਹਫ਼ਤੇ 'ਚ ਜਾਂਦੇ ਆ।
ਹਫ਼ਤੇ 'ਚ ਜਾਂਦੇ ਨੇ, ਬਿਲਕੁਲ, ਹਫ਼ਤੇ 'ਚ ਵੀ ਦੋ ਵਾਰੀ ਚਲੇ ਜਾਂਦੇ ਨੇ ਜੀ, ਉਹ ਵੀ ਦੋ ਜਾਂ ਤਿੰਨ ਵਾਰੀ ਵੀ ਚਲੇ ਜਾਂਦੇ ਨੇ। ਤਾਂ ਉੱਥੇ ਉਹਨਾਂ ਨੂੰ ਇੱਕ ਉਹਨਾਂ ਦੀ ਸੋਚ ਜਿਹੜੀ ਹੈ ਉਹ ਬਿਲਕੁਲ ਜੀ।
ਆਬਵੀਅਸਲੀ ਜਨਰੇਸ਼ਨ ਦਾ ਫਰਕ ਆ।
ਤਾਂ ਉੱਥੇ ਉਹਨਾਂ ਨੂੰ ਨਾਲ ਕੰਮ ਕਰਕੇ ਮੈਨੂੰ ਬੜਾ ਮਜ਼ਾ ਆਉਂਦਾ, ਉਹਨਾਂ ਨੂੰ ਗਾਈਡ ਕਰਕੇ, ਫਿਰ ਉਸ ਤੋਂ ਬਾਅਦ ਨਵੇਂ ਨਵੇਂ ਕੰਮ ਸ਼ੁਰੂ ਕਰਾ ਕੇ। ਹੁਣੇ ਇੱਕ ਰੀਸੈਂਟਲੀ ਇੱਕ ਮੁੰਡਾ, ਉਹਦੇ ਨਾਲ ਕਾਫੀ ਕੰਮ ਕਰਕੇ ਅਸੀਂ ਇੱਕ ਬਿਜ਼ਨਸ ਸਟਾਰਟ ਕਰ ਰਹੇ ਹਾਂ, ਉਹਦਾ ਸਟਾਰਟਅਪ ਬਿਜ਼ਨਸ ਹੈ।
ਅੱਛਾ, Very good.
Startup business the funding it's very difficult.
Doesn't matter ਛੋਟਾ ਆ, ਮੱਧਮ ਦਰਜੇ ਦਾ ਵਪਾਰ ਆ, ਚਾਹੇ ਫੂਡ ਟਰੱਕ ਆ, ਚਾਹੇ ਬਾਰਬਰ ਦੀ ਸ਼ਾਪ ਆ, ਪੀਜ਼ਾ ਸ਼ਾਪ ਆ।
Doesn't matter. ਜੀ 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 ਆਪਣੀ ਕਮਿਊਨਿਟੀ ਜਦੋਂ ਉੱਪਰ ਵੱਧ ਰਹੀ ਹੈ ਔਰ ਆਪਣੇ ਬੱਚੇ ਜਦੋਂ ਇਸ ਕੰਮ ਦੇ ਵਿੱਚ ਆ ਕੇ ਆਪਣਾ ਸੈਲਫ ਡਿਪੈਂਡੈਂਟ ਹੋ ਰਹੇ ਨੇ, ਤਾਂ ਉਸ ਚੀਜ਼ ਦੇ ਵਿੱਚ ਜੇ ਮੈਂ ਭਾਗੀਦਾਰ ਬਣਦਾ ਪਿਆ ਹੈਗਾ ਤਾਂ ਉਹਦੇ ਵਰਗੀ ਰੀਸ ਨਹੀਂ ਹੈ ਜੀ ਕੋਈ।
ਵੈਰੀ ਗੁੱਡ, ਤੁਸੀਂ ਚੰਗਾ ਕੀਤਾ ਇਸ ਪਾਸੇ ਨੂੰ ਗੱਲ ਲਈ।
ਹਾਂਜੀ।
ਆਪਾਂ ਬਿਜ਼ਨਸ ਲੋਨ ਦੀ ਗੱਲ ਇੱਥੋਂ ਹੀ ਸ਼ੁਰੂ ਕਰਦੇ ਹਾਂ।
ਜੀ।
ਬੁਨਿਆਦੀ ਤੌਰ ਤੇ ਕਿਹੜੀਆਂ ਚੀਜ਼ਾਂ ਜਦੋਂ ਇੱਕ ਬੰਦਾ ਤੁਹਾਡੇ ਕੋਲ ਆਉਂਦਾ, ਉਹਦੇ ਜ਼ਿਹਨ ਦੇ ਵਿੱਚ ਉਹ ਗੱਲ ਪਹਿਲਾਂ ਹੀ ਹੋਵੇ ਕਿ ਯਾਰ ਮੈਨੂੰ ਆਹ ਆਹ ਚੀਜ਼ਾਂ ਦੀ ਪਹਿਲਾਂ ਹੋਮਵਰਕ ਕਰਨ ਦੀ ਲੋੜ ਆ, ਤੇ ਬਾਕੀ ਤੁਸੀਂ ਤਾਂ ਗਾਈਡ ਕਰ ਹੀ ਦੇਣਾ ਪ੍ਰੋਫੈਸ਼ਨਲ ਤਰੀਕੇ ਨਾਲ।
ਜੀ। ਬਿਜ਼ਨਸ ਲੋਨ ਬਹੁਤ ਡਿਫਰੈਂਟ ਲੋਨ ਹੈ ਜੀ ਹੋਮ ਲੋਨ।
ਹੂੰ
ਕੀ ਹੁੰਦਾ ਹੈਗਾ ਕਿ ਵਨ ਕ੍ਰਾਈਟੇਰੀਆ ਫਿਟ ਆਲ ਵਾਲਾ ਕੰਮ ਹੁੰਦਾ, ਲੇਕਿਨ ਬਿਜ਼ਨਸ ਦੇ ਵਿੱਚ ਇਹ ਚੀਜ਼ ਨਹੀਂ ਹੈ।
ਓਕੇ,
ਬਿਜ਼ਨਸ ਦੇ ਵਿੱਚ ਦੇਖੋ, ਜੇ ਤੁਸੀਂ ਬਿਜ਼ਨਸ ਦੇ ਵਿੱਚ ਜਾਣਾ ਤਾਂ ਮੈਂ ਇਹ ਕਹਾਂਗਾ ਕਿ ਜਿਸ ਬਿਜ਼ਨਸ ਦੇ ਵਿੱਚ, ਜਿਹੜੇ ਕੰਮ ਦੇ ਵਿੱਚ ਤੁਹਾਡਾ ਐਕਸਪੀਰੀਅੰਸ ਹੈ, ਤੁਸੀਂ ਉਸੇ ਬਿਜ਼ਨਸ ਦੇ ਵਿੱਚ ਹੀ ਜਾਣ ਦੀ ਕੋਸ਼ਿਸ਼ ਕਰੋ, ਕਿਉਂਕਿ ਜੇ ਤੁਹਾਡਾ ਐਕਸਪੀਰੀਅੰਸ ਉਸ ਬਿਜ਼ਨਸ ਦੇ ਵਿੱਚ ਨਹੀਂ ਹੈ ਤਾਂ ਉਹਦੇ ਗਿਰਨ ਦੇ ਚਾਂਸਸ ਜ਼ਿਆਦਾ ਹੁੰਦੇ ਨੇ, ਕਿਉਂਕਿ ਬਿਜ਼ਨਸ ਇੱਕ ਐਸੀ ਚੀਜ਼ ਹੈ ਕਿ ਉਹਦੇ ਵਿੱਚ ਇਕੱਲੀ ਇਨਕਮ ਨਹੀਂ ਹੈ, ਉਹਦੇ ਵਿੱਚ ਖਰਚੇ ਵੀ ਨਾਲ ਹੀ ਨੇ।
ਹਾਂਜੀ, ਵੈਰੀ ਗੁੱਡ। ਹਾਂਜੀ ਹਾਂਜੀ, ਬਿਲਕੁਲ ਸਹੀ।
ਤਾਂ ਉਹ ਖਰਚਿਆਂ ਨੂੰ ਵੀ ਤੁਹਾਨੂੰ ਨਜ਼ਰ ਦੇ ਵਿੱਚ ਰੱਖਣਾ ਪੈਂਦਾ ਹੈ ਕਿ ਕਿਹੜੇ ਕਿਹੜੇ ਖਰਚੇ ਆ ਰਹੇ ਨੇ, ਜਿਹੜੇ ਰੈਗੂਲਰ ਖਰਚੇ ਨੇ, ਜਿਹੜੇ ਹੋਣੇ ਹੀ ਹੋਣੇ ਨੇ। ਤੁਸੀਂ ਲੀਜ਼ ਲਿੱਤੀ ਹੈ, ਤੁਸੀਂ ਕੋਈ
ਬਿਜਲੀ ਆ, ਇੰਟਰਨੈਟ ਆ, ਪਾਣੀ ਆ,
ਜੀ, ਤੁਸੀਂ ਕੋਈ ਅਕਾਊਂਟਸ ਓਪਨ ਕੀਤੇ ਨੇ ਉਹਨਾਂ ਦੇ, ਤੁਸੀਂ ਕੋਈ EMPLOYEE ਰੱਖਿਆ ਉਹਨਾਂ ਦੇ ਖਰਚੇ, ਇਹ ਖਰਚੇ ਰੈਗੂਲਰ, ਤੁਹਾਡੀ ਇਨਕਮ ਹੋਵੇ ਨਾ ਹੋਵੇ, ਤੁਹਾਡੇ ਇਹ ਖਰਚੇ ਜਾਣੇ ਹੀ ਜਾਣੇ, ਤਾਂ ਉਹਨਾਂ ਨੂੰ ਖਰਚਿਆਂ ਨੂੰ ਵੀ ਧਿਆਨ ਦੇ ਵਿੱਚ ਰੱਖਣਾ।
ਜਾਣਾ ਹੀ ਜਾਣਾ। ਤੇ ਆਪ ਹੀ ਬਹੁਤ ਸਿਰ ਦੇਣਾ ਪੈਂਦਾ। ਮੇਰਾ ਪਿੱਛੇ ਜਿਹੇ ਪਰਸੋਂ ਇੱਕ ਬਹੁਤ ਤੁਹਾਡੇ ਵਰਗੇ ਸੁਹਿਰਦ ਮਿੱਤਰ ਨਾਲ ਚਰਚਾ ਹੋ ਰਹੀ ਸੀ। ਉਹ ਕਹਿੰਦੇ ਵੀ ਜਿਹੜੀ Jatinder Singh ਹੋਣਾਂ ਨੇ ਸਰਕਾਰ ਚੁਣੀ ਆ ਭਾਜੀ, ਇੱਕ ਤਾਂ ਉਹ 10 ਛੁੱਟੀਆਂ ਦੇਈ ਜਾਂਦੀ ਆ, ਅੱਧੇ ਤੋਂ ਜ਼ਿਆਦਾ ਵਾਰ ਤਾਂ ਸਾਨੂੰ ਜਾਣਾ ਪੈਂਦਾ ਵਿਚਾਲੇ।
ਬਿਲਕੁਲ ਬਿਲਕੁਲ।
ਸੋ ਕਈ ਗੱਲਾਂ ਹੋ ਜਾਂਦੀਆਂ ਕਿ ਹਿਡਨ ਚੀਜ਼ਾਂ ਹੈਗੀਆਂ ਜਿਨ੍ਹਾਂ ਨੂੰ ਅਸੀਂ ਪਹਿਲਾਂ ਨਹੀਂ ਵਿਚਾਰਦੇ ਜਦੋਂ ਅਸੀਂ ਪੈਰ ਧਰਾਵਾ ਕਰਦੇ ਹਾਂ। So expertise you can trust, tailored loan structures, reliable and transparent, ਇਹ ਬਹੁਤ ਇੰਪੋਰਟੈਂਟ ਪੁਆਇੰਟ ਆ। No cost, no obligation consultation, convenience and flexible options. Loans and mortgages ਦੇ ਉੱਤੇ ਯਕੀਨ ਕਰਨ ਦੇ ਲਈ ਇਹ 5 ਪੁਆਇੰਟ ਇਦਾਂ ਦੇ ਆ ਜਿਨ੍ਹਾਂ ਦੇ ਉੱਤੇ ਮੈਂ ਨਿੱਜੀ ਤੌਰ ਤੇ ਤੁਹਾਡੇ ਨਾਲ ਇਸ ਗੱਲ ਦੀ ਸਹਿਮਤੀ ਦੇ ਸਕਦਾ ਵੀ ਇਹ ਜਿਹੜੀ ਟੀਮ ਆ, ਇਹਨਾਂ ਦੇ ਵਿੱਚ ਇਹ ਇੱਕ ਅਮੀਰੀ ਗੁਣ ਆ ਔਰ ਇਹਦੇ ਉੱਤੇ ਤੁਸੀਂ ਜ਼ਰੂਰ ਗੌਰ ਕਰਨੀ। ਨੰਬਰ 12F ਕੁਈਨੇ ਰੋਡ, ਮੈਨਕਾਓ ਸਿਟੀ ਦੇ ਵਿੱਚ ਜਿਹੜੀ ਇੰਡੋ ਸਪਾਈਸ ਵਾਲਿਆਂ ਦੀ ਸ਼ਾਪ ਆ, ਕੁਈਨੇ ਰੋਡ ਦੇ ਕਾਰਨਰ ਦੇ ਉੱਤੇ, ਉੱਥੇ ਇਹਨਾਂ ਦੀ ਮੌਜੂਦਗੀ ਹੁੰਦੀ ਆ। ਤੇ ਨਾ ਵੀ ਉੱਥੇ ਮਿਲਣ ਤਾਂ ਤੁਸੀਂ 022-550-0005 ਦੇ ਉੱਤੇ ਇਹਨਾਂ ਦੇ ਨਾਲ ਫੋਨ ਦੇ ਉੱਤੇ ਮੈਸੇਜ ਛੱਡ ਸਕਦੇ ਹੋ, ਫੋਨ ਕਰ ਸਕਦੇ ਹੋ। ਵੈਬਸਾਈਟ ਬਹੁਤ ਸੁਖਾਲੀ ਜਿਹੀ ਆ, www.loansandmortgages.co.nz। ਉੱਤੇ ਸਾਰੀਆਂ ਡਿਟੇਲਸ ਨੇ ਔਰ ਮਾਸ਼ਾਅੱਲਾ ਬਹੁਤ ਅੱਛੇ ਅੱਛੇ ਰਿਵਿਊਜ਼ ਮੈਂ ਪੜ੍ਹ ਰਿਹਾ ਸੀ ਅੱਜ ਸਵੇਰੇ ਔਰ ਬੜਾ ਚੰਗਾ ਲੱਗਾ। ਕੁੱਲ ਵੈਸੇ ਕਿੰਨਾ ਸਮਾਂ ਹੋ ਗਿਆ, ਤੁਸੀਂ ਕਾਫੀ ਟਾਈਮ ਹੋ ਗਿਆ ਇਸ ਕੰਮ ਦੇ ਵਿੱਚ ਹੁਣ ਤਾਂ।
ਮੈਨੂੰ, ਹਾਂਜੀ, 10 ਕੁ ਸਾਲ, 9।
ਹੌਲੀ ਹੌਲੀ ਡਟੇ ਰਹੇ ਤੁਸੀਂ ਵੀ।
ਹਾਂਜੀ।
ਨਹੀਂ ਚਲੋ, ਬਹੁਤ ਸੋਹਣਾ, ਤੁਹਾਡੇ ਬਜ਼ੁਰਗਾਂ ਦੀਆਂ ਆਸ਼ੀਰਵਾਦ ਆ ਤੁਹਾਡੇ ਸਿਰ ਦੇ ਉੱਤੇ ਔਰ ਕਮਿਊਨਿਟੀ ਦਾ ਸਹਿਯੋਗ ਆ ਤੁਹਾਡੇ ਨਾਲ।
9 ਸਾਲ ਤਕਰੀਬਨ ਹੋ ਗਏ।
ਮੈਨੂੰ ਇਹ ਵੀ ਦੱਸੋ ਕਿ ਜਦੋਂ ਰੀਫਾਈਨਾਂਸ, ਰੀਸਟਰਕਚਰ ਦੀਆਂ ਗੱਲਾਂ ਚੱਲਦੀਆਂ ਤਾਂ ਜਿਹੜਾ ਸਾਡੇ ਵਰਗਾ ਮਾਈਗ੍ਰੈਂਟ ਖਾਸ ਤੌਰ ਤੇ ਉਹਨਾਂ ਮੁਲਕਾਂ ਦੇ ਵਿੱਚ ਇਹ ਚੀਜ਼ਾਂ ਨੂੰ ਲੈ ਕੇ ਬਹੁਤਾ ਫੈਮਿਲੀਅਰ ਨਹੀਂ ਸੀ, ਇੱਦਾਂ ਦੀਆਂ ਟਰਮਸ ਨੂੰ ਲੈ ਕੇ, ਉਹਨਾਂ ਦਾ ਅਸਲ ਮਤਲਬ ਕੀ ਆ ਤੇ ਇਹਦੇ ਉੱਤੇ ਤੁਸੀਂ ਕਿਵੇਂ ਮਦਦ ਕਰਦੇ ਹੋ?
ਜੀ ਬਿਲਕੁਲ। ਦੇਖੋ, ਅੱਜ ਦਾ ਜਿਹੜੀ ਇਕਨੋਮੀ ਚੱਲਦੀ ਪਈ ਹੈਗੀ ਹੈ ਔਰ ਜਿਸ ਹਿਸਾਬ ਨਾਲ ਇੰਟਰਸਟ ਰੇਟਸ ਡਾਊਨ ਹੁੰਦੇ ਨੇ, ਉਹਦੇ ਵਿੱਚ ਰੀਫਾਈਨਾਂਸ ਰੀਸਟਰਕਚਰ ਬਹੁਤ ਅਹਿਮੀਅਤ ਰੱਖਦਾ, ਜਿਹੜੇ ਕਿ ਆਲਰੇਡੀ ਲੋਕਾਂ ਕੋਲ ਘਰ ਹੈਗੇ ਨੇ। ਠੀਕ ਹੈ, ਜੇ ਪਿੱਛੇ ਅਸੀਂ 2-3 ਸਾਲਾਂ ਤੋਂ ਅਸੀਂ ਦੇਖਿਆ ਹੈ ਕਿ ਬਹੁਤ ਜ਼ਿਆਦਾ ਇੰਟਰਸਟ ਰੇਟ ਹਾਈ ਸੀ ਤੇ ਕਾਫੀ ਜਣਿਆਂ ਨੇ ਕਾਫੀ ਲੌਂਗ ਟਰਮ ਲਈ ਵੀ ਬੁੱਕ ਕੀਤਾ ਆਪਣੇ ਆਪ ਨੂੰ।
ਬਿਲਕੁਲ ਸਹੀ।
ਤੇ ਉਸ ਤੋਂ ਬਾਅਦ ਹੁਣ ਜੇ ਉਹ ਉਸ ਟਰਮ ਦੇ ਵਿੱਚੋਂ ਦੀ ਉਹ ਬਾਹਰ ਆ ਰਹੇ ਨੇ ਤਾਂ banks are charging quite hefty rates ਨੇ, ਬਹੁਤ ਜ਼ਿਆਦਾ ਉਹਨਾਂ ਦਾ ਬ੍ਰੇਕੇਜ ਕਾਸਟ ਜਿਹੜੀ ਹੈ ਬਹੁਤ high, but there is a way ਉਸ ਦੇ ਵਿੱਚੋਂ ਦੀ ਨਿਕਲਿਆ ਜਾ ਸਕਦਾ, ਉਹਦੇ ਵਿੱਚੋਂ ਦੀ ਪੈਸੇ ਬਚਾਏ ਜਾ ਸਕਦੇ ਨੇ। ਹੁਣ ਤੱਕ ਜੋ ਹੋ ਗਿਆ ਉਸ ਨੂੰ ਠੀਕ ਨਹੀਂ ਕਰ ਸਕਦੇ, ਲੇਕਿਨ ਆਉਣ ਵਾਲਾ ਟਾਈਮ ਜਿਹੜਾ ਹੈਗਾ ਉਹਨੂੰ ਠੀਕ ਕਰ ਸਕਦੇ। ਉਹਦੇ ਵਾਸਤੇ ਉਹਨੂੰ ਤੁਸੀਂ ਇੱਕ ਬੈਂਕ ਚੇਂਜ ਕਰਦੇ ਹੋ ਜਾਂ ਸਿਮਿਲਰ ਸੇਮ ਬੈਂਕ ਦੇ ਵਿੱਚ ਵੀ ਰਹਿੰਦੇ ਹੈਗੇ, ਤਾਂ there are ways ਕਿ ਅਸੀਂ ਜਿਹੜਾ ਹਾਈ ਇੰਟਰਸਟ ਰੇਟ ਪੇ ਕਰ ਰਹੇ ਹਾਂ, ਉਸ ਨੂੰ ਅਸੀਂ ਡਾਊਨ ਜਿਹੜਾ ਐਟ ਪ੍ਰੈਜ਼ੈਂਟ ਚੱਲਦਾ ਪਿਆ ਹੈਗਾ ਉਹਦੇ ਤੇ ਲੈ ਕੇ ਆ ਸਕਦੇ ਹਾਂ ਤੇ ਵਿਦਆਊਟ ਨਾਟ ਮੱਚ ਕਾਸਟ। ਹੋ ਸਕਦਾ ਥੋੜ੍ਹੀ ਜਿਹੀ ਕਾਸਟ ਤੁਹਾਨੂੰ ਪਵੇ, ਲੇਕਿਨ ਜੇ ਤੁਸੀਂ ਕੰਪੇਅਰ ਕਰੋ ਕਿ ਆਉਣ ਵਾਲੇ 6 ਮਹੀਨੇ ਤੇ ਸਾਲ ਦੇ ਵਿੱਚ ਜਿੰਨਾ ਤੁਸੀਂ ਇੰਟਰਸਟ ਪੇ ਕਰੋਗੇ, ਉਹ ਤੁਸੀਂ ਇੰਟਰਸਟ ਦੇ ਵਿੱਚ ਉਹਦੀ ਜਿਹੜੀ ਕਾਸਟ ਅੱਜ ਪੇ ਕਰੋਗੇ, ਉਹਦੇ ਨਾਲੋਂ ਬਹੁਤ ਘੱਟ ਹੋਏਗੀ, ਤਾਂ ਤੁਹਾਡੀ ਜ਼ਿੰਦਗੀ ਸੁਖਾਲੀ ਹੋ ਜਾਏਗੀ। ਕਿੱਥੇ ਤੁਸੀਂ $1200 ਤੁਸੀਂ ਜੇ ਇੱਕ ਹਫਤੇ ਦਾ ਪੇ ਕਰ ਰਹੇ ਹੋ ਤਾਂ ਕਿੱਥੇ $800 ਆ ਜਾਏਗਾ ਉਹ, ਤਾਂ ਉਹ $400 ਦਾ ਡਿਫਰੈਂਸ ਜਿਹੜਾ ਹੈਗਾ ਉਹ ਬਹੁਤ ਮਾਇਨੇ ਰੱਖਦਾ ਜੀ ਅੱਜ ਦੀ ਡੇਟ ਦੇ ਵਿੱਚ।
ਕੋਈ ਸ਼ੱਕ ਨਹੀਂ।
$400 ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਜਿਹੜਾ ਹੈਗਾ ਕਾਫੀ ਚੀਜ਼ਾਂ ਮਹਿੰਗੀਆਂ ਨੇ, ਕਾਫੀ ਇਨਫਲੇਸ਼ਨ ਨੇ ਚੀਜ਼ਾਂ ਬਹੁਤ ਮਹਿੰਗੀਆਂ ਕਰਤੀਆਂ।
ਮੈਂ ਉਹੀ ਸੋਚਦਾ, ਇੰਨੇ ਮਹਿੰਗੇ ਇਲਾਕੇ 'ਚ ਏਡਾ ਵੱਡਾ ਘਰ Jatinder ਹੋਣੀ ਲੈ ਕਿੱਦਾਂ ਗਏ? ਤੁਸੀਂ ਆਪ ਵੀ ਪੂਰੇ ਸਕੀਮਾਂ 'ਚ ਹੋ ਔਰ ਇਹ ਸੰਜੀਵਨੀ ਬੂਟੀ ਤੁਸੀਂ ਨਾਲ ਹੀ ਲਈ ਫਿਰਦੇ ਆ।
ਦੇਖੋ, ਅੱਜ ਦੀ ਡੇਟ ਦੇ ਵਿੱਚ ਮਾਰਕੀਟ ਬਹੁਤ ਅੱਛੀ, ਜੇ ਤੁਹਾਡੇ ਕੋਲ ਕਪੈਸਿਟੀ ਹੈ, ਤੁਸੀਂ ਬਾਏ ਕਰਨਾ ਚਾਹੁੰਦੇ ਹੋ ਤਾਂ there are deals available.
ਤੁਸੀਂ ਕਹੋਗੇ ਕਿ ਘਰ ਬਹੁਤ ਔਖਾ।
ਬੈਂਕ ਵੀ ਥੋੜੇ ਅਗਰੈਸਿਵ ਹੈਗੇ ਇਸ ਮਾਮਲੇ 'ਚ?
ਬਿਲਕੁਲ ਜੀ।
ਮੈਂ ਮਹਿਸੂਸ ਕਰਦਾ।
ਬਹੁਤ ਐਗਰੈਸਿਵ ਨੇ ਜੀ। ASB ਦੀ ਰੀਸੈਂਟ ਖਬਰ ਆਈ, 80 ਬੰਦੇ ਉਹਨਾਂ ਨੇ ਨਵੇਂ ਰੱਖੇ ਨੇ ਸਿਰਫ ਹੋਮ ਵਾਸਤੇ, ਤੇ ਬਾਕੀ ਸਾਰੇ ਬੈਂਕ ਵੀ ਲੱਗੇ ਹੋਏ ਨੇ, ਕਿਉਂਕਿ ਟਾਈਮ ਬਹੁਤ ਜ਼ਿਆਦਾ ਲੈ ਰਹੇ ਨੇ, ਉਸ ਚੀਜ਼ ਨੂੰ ਵੀ ਕਵਰ ਕਰ ਰਹੇ ਨੇ। ਤੇ ਰੀਫਾਈਨੈਂਸ ਨੂੰ ਲੈ ਕੇ ASB is very aggressive. ਉਹਨਾਂ ਦੀ ਸਕੀਮ ਹੈਗੀ ਕਿ you don't have to have, ਤੁਹਾਨੂੰ ਸਾਰੇ ਡਾਕੂਮੈਂਟਸ ਦੇਣ ਦੀ ਲੋੜ ਨਹੀਂ ਹੈ, ਸਿਰਫ ਲਾਸਟ 12 ਮੰਥਸ ਦੀ ਤੁਸੀਂ ਆਪਣਾ ਹੋਮ ਲੋਨ ਸਟੇਟਮੈਂਟਸ ਦਿੰਦੇ ਹੋ ਤੇ ਤੁਹਾਡਾ ਅਕਾਊਂਟ ਕੰਡਕਟ ਅੱਛਾ ਹੈ, ਤਾਂ ਉਹਦੇ ਵਿੱਚ ਬਹੁਤ ਹੀ ਘੱਟ, ਕਿਉਂਕਿ ਇਹ ਵੀ ਹੁੰਦਾ ਸਾਡੀ ਕਮਿਊਨਿਟੀ ਦੇ ਵਿੱਚ ਵੀ ਕਾਫੀ ਜਣੇ ਕਹਿੰਦੇ ਆ ਡਾਕੂਮੈਂਟਸ ਪੇਪਰ ਬਹੁਤ ਵਰਕ
ਕਮਲ ਪੈ ਜਾਂਦਾ ਕਈ ਵਾਰੀ।
ਉਸ ਚੀਜ਼ ਦੇ ਉੱਤੇ ਵੀ ਜਿਹੜੇ ਬੈਂਕਸ ਅੱਜ ਦੇ ਰੇਟ ਦੇ ਵਿੱਚ ਐਕਚੁਅਲ ਦੇ ਵਿੱਚ ਕਾਫੀ aggressive।
ਤੁਸੀਂ ਕਿੰਨਾ ਕੁ ਅਪਰੋਚ ਕਰਦੇ ਹੋ ਆਪਣੇ ਕਸਟਮਰ ਤੱਕ? ਫਰਜ਼ ਕਰੋ ਕਸਟਮਰ ਕਹਿੰਦਾ, ਭਾਜੀ ਮੈਂ ਤਾਂ 12 ਘੰਟੇ ਟਰੱਕ ਚਲਾ ਕੇ ਘਰ ਆਉਣਾ ਤੇ ਆਉਂਦਿਆਂ ਨੂੰ ਸਾਹ ਨਿਕਲਿਆ ਹੁੰਦਾ, ਤਾਂ ਹੁਣ ਉਹਨਾਂ ਹਾਲਾਤਾਂ ਵਿੱਚ Jatinder Singh ਹੁਣੀ ਸਮਾਂ ਕੱਢਦੇ ਆ ਵੀ ਚਲੋ ਕੋਈ ਨਹੀਂ ਭਾਜੀ, ਕੋਈ ਚੱਕਰ ਨਹੀਂ, ਮੈਂ ਆ ਜਾਂਦਾ?
ਬਿਲਕੁਲ ਜੀ, ਆ ਵੀ ਜਾਣਾ, ਬਟ ਫੋਨ ਕਾਲਸ ਵੀ ਮੈਂ ਤੁਹਾਨੂੰ ਦੱਸਾਂ, ਇੱਕ ਹਰਪ੍ਰੀਤ ਭਾਈ ਜੀ ਸੁਣਦੇ ਨੇ, ਉਹ ਸਵੇਰੇ 5 ਵਜੇ ਜੋਬ ਸਟਾਰਟ, 4 ਵਜੇ ਜੋਬ ਸਟਾਰਟ ਕਰ, ਤੇ ਉਹਨੂੰ ਪਤਾ ਹੈ ਕਿ ਜੇ ਮੇਰੇ ਨਾਲ ਗੱਲ ਕਰਨੀ, ਉਹਨਾਂ ਨੇ ਆਪਣੇ ਰੂਮ ਤੋਂ 5 ਵਜੇ, 5:30 ਵਜੇ ਟੈਕਸਟ ਕਰਨੀ, ਭਾਈ ਤੇ ਫਿਰ ਉਸ ਤੋਂ ਬਾਅਦ ਫਿਰ ਉਹ ਫੋਨ ਕਰਨਗੇ ਮੈਨੂੰ।
ਭਾਜੀ ਜਾ।
ਤੇ ਤਕਰੀਬਨ ਜਦੋਂ ਉਹਨਾਂ ਨੂੰ ਮੇਰੇ ਨਾਲ ਜੁੜੇ ਹੋਏ ਨੂੰ ਜੀ ਤਕਰੀਬਨ 5 ਸਾਲ ਹੋ ਗਏ। 5 ਸਾਲਾਂ ਤੋਂ ਮੇਰੇ ਨਾਲ ਨੇ।
ਤੇ ਤੁਸੀਂ ਮੂਹਰੋਂ ਪਹਿਲਾਂ ਜਵਾਬ ਦਿਆ ਕਰੋ ਵੀ ਲੱਗੀ ਵਾਲੇ ਤਾਂ ਸੌਂਦੇ ਹੀ ਨਹੀਂ ਕਦੀ ਵੀ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਕਿ ਮਨਜੀਤ ਸੰਧੂ ਹੁਣੀ ਵੀ ਹੇਸਟਿੰਗਸ ਤੋਂ ਕਹਿੰਦੇ ਵੀ ਜਾਣਕਾਰੀਆਂ ਬਹੁਤ ਵਧੀਆ ਸਾਂਝੀਆਂ ਕਰਦੇ ਭਾਜੀ ਹੁਣੀ, ਅਕਸ਼ੇ ਅਗਨੀਹੋਤਰੀ ਹੁਣੀ ਤੁਹਾਨੂੰ ਗੁੱਡ ਮਾਰਨਿੰਗ ਬੁਲਾ ਰਹੇ ਆ। ਤੇ ਇੱਕ ਸਾਡੇ ਹੋਰ ਸੱਜਣਾ ਅੰਮ੍ਰਿਤਧਾਰੀ ਸਿੰਘ ਨੇ, ਸਰਦਾਰ ਜਰਨੈਲ ਸਿੰਘ ਹਜ਼ਾਰਾ ਜੀ, ਕਹਿੰਦੇ ਵੀ ਸਤਿ ਸ਼੍ਰੀ ਅਕਾਲ ਦੋਨਾਂ ਵੀਰਾਂ ਨੂੰ, ਵੀਰ Jatinder Singh ਜੀ ਸਾਡੀ ਬਹੁਤ ਮਦਦ ਕਰਦੇ ਨੇ ਲੋਨ ਲਈ। ਤੁਸੀਂ ਔਗਰਾਂ ਨਾਲ ਹੀ ਮਦਦ ਘੱਟ ਕਰਦੇ, ਮੈਨੂੰ ਲੱਗਦਾ ਹੇਸਟਿੰਗ ਨਾਲ ਤੁਹਾਡਾ ਲਾਂਘਾ ਜ਼ਿਆਦਾ।
ਇਸ ਵਾਲੀ ਇੱਜ਼ਤ ਵੀ ਜ਼ਿਆਦਾ ਦਿੰਦੇ ਨੇ।
ਸਾਡਾ ਇੱਕ ਬਹੁਤ ਖਤਰਨਾਕ ਜਿਹਾ ਮਿੱਤਰ ਉੱਥੇ ਰਹਿੰਦਾ ਨਾ।
ਅੱਛਾ ਜੀ, ਹਾਂਜੀ, ਬਿਲਕੁਲ, ਲਾਸਟ ਵੀਕਐਂਡ ਉਹਦੇ ਕੋਲ ਹੀ ਸੀਗਾ।
ਅੱਛਾ।
ਹਾਂਜੀ।
ਕੀ ਹਾਲ ਨੇ ਉਹਦੇ, ਠੀਕ ਆ?
ਜੀ।
ਸੇਬਾਂ ਤੇ ਨਾਖਾਂ ਦੇ ਵਿੱਚੋਂ ਦੀ ਇਮੀਗ੍ਰੇਸ਼ਨ ਦੇ ਮਾਮਲਿਆਂ ਨੂੰ ਸੋਲਵ ਕਰੀ ਜਾਂਦੇ ਹੋ?
ਬਿਲਕੁਲ।
ਵੈਰੀ ਗੁੱਡ, ਵੈਰੀ ਗੁੱਡ। ਹਾਂ, ਗਗਨਦੀਪ ਸਾਡਾ ਬਹੁਤ ਪਿਆਰਾ ਮਿੱਤਰ, ਸਾਡਾ ਭਰਾ ਆ ਜੀ। ਔਰ ਗਗਨ ਵੀ ਗਰੇਜ਼ ਨਹੀਂ ਕਰਦਾ ਮੈਂ ਦੇਖਿਆ।
ਨਾ ਜੀ।
ਜੇ ਤੁਸੀਂ ਗਰੇਜ਼ ਨਹੀਂ ਨਾ ਕਰਦੇ, ਮੈਂ ਕਹਿੰਦਾ ਤੁਹਾਡੀ ਜ਼ਿੰਦਗੀ ਦੇ ਜਿੰਨੇ ਦੁੱਖ ਸੁੱਖ ਆ, ਉਹਨਾਂ ਸਾਰੀਆਂ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੁੰਦਾ। ਅਸੀਂ ਗਗਨ ਦੀ ਤਾਂ ਤਾਰੀਫ ਕਰਦੇ ਹੀ ਆ, ਨਾਲ ਆਪਣੀ ਭੈਣ ਦੀ ਵੀ ਤਾਰੀਫ ਜ਼ਰੂਰ ਕਰਨੀ ਬਣਦੀ ਹੈ।
2007 ਦੀ ਯਾਰੀ ਹੈ ਜੀ ਸਾਡੀ। 2007 ਦੀ ਯਾਰੀ ਹੈ, ਇੱਕ ਛੋਟੀ ਜਿਹੀ ਆਇਲਟਸ ਕਲਾਸ ਤੋਂ, ਆਇਲਟਸ ਦੀ ਕਲਾਸ
ਮੈਨੂੰ ਦੱਸਿਆ ਉਹਨਾਂ ਨੇ, ਹਾਂ, ਕਹਿੰਦੇ ਵੀ ਉੱਥੇ ਸਾਡਾ ਪਿਆਰ ਪੈ ਗਿਆ। ਨਹੀਂ, ਵਧੀਆ ਗੱਲ ਆ।
ਹਾਂਜੀ।
ਜਦੋਂ ਇਹ ਗੱਲਾਂ ਅਸੀਂ ਕਰ ਰਹੇ ਹਾਂ ਰੀਫਾਈਨੈਂਸ ਦੀਆਂ, ਰੀਸਟਰਕਚਰ ਦੀਆਂ, ਬਹੁਤ ਸਾਰੇ ਲੋਕ ਪਹਿਲੀ ਨਜ਼ਰੇ ਇਸ ਨੂੰ ਲੈ ਕੇ ਵੀ ਡਰ ਜਾਂਦੇ ਆ। ਤੁਸੀਂ ਸਰਲ ਭਾਸ਼ਾ ਦੇ ਵਿੱਚ ਇਹਨਾਂ ਦੀ ਵਿਆਖਿਆ ਤਾਂ ਕਰ ਰਹੇ ਹੋ, ਸਾਨੂੰ ਇਹ ਦੱਸੋ ਕਿ ਇਹਦੇ ਵਿੱਚ ਕੋਈ ਓਬਲੀਗੇਸ਼ਨਸ ਤਾਂ ਨਹੀਂ ਹੁੰਦੀਆਂ ਕਲਾਇੰਟ ਦੀਆਂ, ਇਹਨਾਂ ਨੂੰ ਲੈ ਕੇ ਲੋਕ ਕਈ ਵਾਰੀ ਡਰੇ ਰਹਿੰਦੇ ਕਿ ਯਾਰ ਬੈਂਕ ਵਾਲਿਆਂ ਨੂੰ ਜੇ ਅਸੀਂ ਕਿਹਾ ਆਹ ਕਰ ਦਿਓ, ਉਹ ਕਰ ਦਿਓ, ਉਹਨੇ ਕਹਿਣਾ ਨਹੀਂ ਨਹੀਂ, ਬੰਦੇ ਬਣੋ, ਤੁਹਾਡੇ ਤੇ ਇੰਨੀ ਫੀਸ ਲੱਗ ਜਾਣੀ ਆ, ਤੇ ਨਾ ਹੀ ਬੈਂਕ ਵਾਲੇ ਛੇਤੀ ਕਿਤੇ ਦੱਸਦੇ ਹੀ ਆ।
ਨਹੀਂ।
ਉਹਦਾ ਜਿਹੜਾ ਤੁਹਾਡੇ ਵਰਗਾ ਕੋਈ ਸੱਜਣ ਹੁੰਦਾ ਜਿਹੜਾ ਇਸ ਮਾਮਲੇ ਦੇ ਵਿੱਚ ਪੂਰੀ ਮੁਹਾਰਤ ਰੱਖਦਾ, ਉਹ ਫਿਰ ਦੱਸਦਾ ਵੀ ਨਹੀਂ ਨਹੀਂ ਯਾਰ, ਇਨ ਦਾ ਲੌਂਗ ਰਨ ਆਪਾਂ ਨੂੰ ਇੰਨੇ ਪੈਸੇ ਬਚਣੇ ਆ। So how you look at the things at bigger canvas?
ਬਿਲਕੁਲ ਜੀ, ਜਦੋਂ ਅਸੀਂ ਅਸੈਸਮੈਂਟ ਕਰੀਦੀ ਹੈ ਤਾਂ ਸਭ ਤੋਂ ਪਹਿਲਾਂ ਅਸੈਸਮੈਂਟ ਇਹ ਕਰੀਦੀ ਹੈ ਕਿ ਖਰਚੇ ਕਿਹੜੇ ਨੇ, ਖਰਚੇ ਕਿਹੜੇ ਨੇ, ਉਹਨਾਂ ਦੀਆਂ ਆਬਲੀਗੇਸ਼ਨਸ ਕਿੰਨੀਆਂ ਕਿੰਨੀਆਂ ਨੇ। ਹੋ ਸਕਦਾ ਬੈਂਕ ਦੀ ਲੀਕੇਜ ਕਾਸਟ ਹੋਵੇ, ਹੋ ਸਕਦਾ ਹੈ ਕਿ ਉਹ ਜਿਹੜੇ ਪ੍ਰੀਵੀਅਸ ਬ੍ਰੋਕਰ ਦੇ ਨਾਲ ਗੱਲ ਕੰਮ ਕੀਤਾ ਹੈਗਾ ਉਹਦੀ ਫੀਸ ਹੋ ਸਕਦਾ ਲੀਗਲ ਕੋਸਟ ਹੈ ਹੋਵੇ, ਹੋ ਸਕਦਾ ਹੈ ਤੁਹਾਡੀ ਰਜਿਸਟਰਡ ਵੈਲਿਊਏਸ਼ਨ ਦੁਬਾਰਾ ਕਰਵਾਉਣੀ ਪਵੇ, ਉਹਦੀ ਕੋਸਟ ਹੋਵੇ। ਇਹ ਸਾਰੀਆਂ ਕੋਸਟ ਜਿਹੜੀਆਂ ਹੈਗੀਆਂ, ਇਹਨਾਂ ਨੂੰ ਚੈੱਕ ਕਰੀਦਾ।
ਓਕੇ
ਇਹਨਾਂ ਨੂੰ ਚੈੱਕ ਕਰਕੇ ਫਿਰ ਉਸ ਤੋਂ ਬਾਅਦ ਉਹ ਕਿੰਨਾ ਇਸ ਟਾਈਮ ਇੰਟਰਸਟ ਰੇਟ ਪੇ ਕਰ ਰਹੇ ਨੇ, ਜਦੋਂ ਉਹ ਰੀਫਾਈਨਾਂਸ ਕਰਨਗੇ ਜਾਂ ਰੀਸਟਰਕਚਰ ਕਰਨਗੇ, ਉਹ ਕਿੰਨੇ ਇੰਟਰਸਟ ਰੇਟ ਉੱਤੇ ਆ ਜਾਣਗੇ, ਕਿੰਨੀ ਟਰਮ ਉਹਨਾਂ ਦੀ ਬਚੀ ਹੋਈ ਹੈ, ਉਸ ਟਰਮ ਦੇ ਵਿੱਚ ਕਿੰਨਾ ਉਹ ਇੰਟਰਸਟ ਸੇਵ ਕਰਨਗੇ।
ਜੀ।
ਇਹ ਸਾਰੀ ਕੈਲਕੂਲੇਸ਼ਨਸ ਕਰਨ ਤੋਂ ਬਾਅਦ ਜੇ ਸਾਨੂੰ ਲੱਗਦਾ ਕਿ yes, you are saving that money, ਜਾਂ ਉਹਦੇ ਕਿਸ ਤਰੀਕੇ ਦੇ ਨਾਲ ਅਸੀਂ ਜਿਹੜੇ ਤੁਹਾਨੂੰ ਐਕਸਪੈਂਸਿਸ ਦੱਸੇ, ਉਹਨਾਂ ਦੇ ਵਿੱਚੋਂ ਜੇ ਅਸੀਂ ਕੁਝ ਐਕਸਪੈਂਸਿਸ ਬਾਈਪਾਸ ਕਰ ਸਕਦੇ ਹਾਂ, ਉਹਨਾਂ ਨੂੰ ਬਚਾ ਸਕਦੇ ਹਾਂ, ਤਾਂ ਉਹ ਕਿਹੜੇ ਕਿਹੜੇ ਰਸਤੇ ਨੇ, ਉਹ ਸਾਰੀ ਦੀ ਸਾਰੀ ਅਸੈਸਮੈਂਟ ਕਰਨ ਤੋਂ ਬਾਅਦ ਹੀ ਜੇ ਰੀਫਾਈਨਾਂਸ ਕਰਨ ਦਾ ਹੈ ਤਾਂ ਹੀ ਕਰੀਦਾ ਜੀ, ਅਦਰਵਾਈਜ਼।
ਹੁਣ ਜਦੋਂ OCR ਦੀ ਦਰ 3.25% ਤੇ ਟਿਕੀ ਹੋਈ ਆ ਹਾਲ ਦੀ ਘੜੀ, ਇਹਨਾਂ ਹਾਲਾਤਾਂ ਦੇ ਵਿੱਚ ਕੋਈ ਅਜਿਹਾ ਸਿਨੈਰੀਓ ਤੁਸੀਂ ਡਿਸਕਸ ਕਰ ਸਕਦੇ ਹੋ ਜੇ ਤੁਸੀਂ ਲੋਕਾਂ ਦੇ ਪੈਸੇ ਬਚਾਏ ਹੋਣ?
ਜੀ,
ਜੇ ਮੰਨ ਕੇ ਚੱਲੀਏ ਤੇ ਕਿੰਨੇ ਕੁ ਪੈਸੇ ਉਸ ਸਿਨੈਰੀਓ ਦੇ ਵਿੱਚ ਬਚੇ ਜਿਹਦੇ ਨਾਲ ਉਹਨਾਂ ਨੂੰ ਲੱਗਿਆ ਵੀ ਨਹੀਂ ਯਾਰ, Jatinder Singh ਸੱਚੀ ਜਿੰਦਾਬਾਦ?
ਬਹੁਤ ਸਿਨੈਰੀਓਜ਼ ਨੇ, ਬਹੁਤ ਸਿਨੈਰੀਓਜ਼ ਨੇ ਜਿਹਦੇ ਵਿੱਚ ਕੀ ਕਸਟਮਰ ਜਿਹੜੇ ਸੀਗੇ ਉਹ ਦਸੰਬਰ ਤੱਕ ਜਾਂ ਨੈਕਸਟ ਈਅਰ ਜੂਨ ਜੁਲਾਈ ਤੱਕ ਬੱਝੇ ਬੈਠੇ ਸੀਗੇ, ਜਿਹੜੇ ਕਿ 6, ਜਿਹੜਾ ਸਭ ਤੋਂ ਐਕਸਪੈਂਸਿਵ ਮੈਨੂੰ ਆਇਆ, ਉਹ ਜੇ ਮੇਨ ਸਟ੍ਰੀਮ ਦੀ ਗੱਲ ਕਰਾਂ, 7.15% ਦਾ ਆਇਆ।
ਬੱਝੇ ਬੈਠੇ ਸੀ ਜਿਹੜੇ। ਯੈਸ।
ਤੇ ਜੇ ਮੈਂ ਪ੍ਰਾਈਵੇਟ ਬੈਂਕ ਦੀ ਗੱਲ ਕਰਾਂ, ਮੈਂ ਇੱਕ recently I was so happy with that ਕਿ ਉਸ ਪਾਰਟਿਕੂਲਰ ਇੱਕ ਫੈਮਿਲੀ ਸੀ ਜਿਹੜੇ ਕਿ ਪ੍ਰਾਈਵੇਟ ਬੈਂਕ ਦੇ ਨਾਲ 8.9% ਤੇ ਬੈਠੇ ਸੀਗੇ, ਤਾਂ ਉਹਨਾਂ ਨੂੰ 4.89 ਤੇ ਲੈ ਕੇ ਆਏ।
ਆਬਵੀਅਸਲੀ।
ਤੇ ਜਦੋਂ 8.9% ਤੋਂ 4.89 ਤੇ ਪਰਸੈਂਟ ਤੇ ਤੁਸੀਂ ਲੈ ਕੇ ਆਏ, ਉਹਨਾਂ ਦਾ ਇੱਕ ਮਹੀਨੇ ਦਾ, ਘਰ ਵੀ ਥੋੜ੍ਹਾ ਮਹਿੰਗਾ ਸੀ, ਇੱਕ ਮਹੀਨੇ ਦਾ $2200 ਦਾ ਸੇਵ ਕੀਤਾ।
ਓਹੋ, ਕਹਿਣ ਦਾ ਭਾਵ 4 ਮਹੀਨਿਆਂ 'ਚ ਇੰਡੀਆ ਦਾ ਟ੍ਰਿਪ ਨਿਕਲ ਗਿਆ।
ਬਿਲਕੁਲ, ਬਿਲਕੁਲ।
ਜਦੋਂ Jatinder ਹੋਣੀ ਇੰਡੀਆ ਜਾਂਦੇ, $10,000 ਫੂਕ ਕੇ ਆਉਂਦੇ ਆ।
ਇੰਡੀਆ ਦੀ ਤੁਸੀਂ ਗੱਲ ਕੀਤੀ, ਮੈਂ ਇੱਕ ਇਹ ਵੀ ਕਹਿੰਦਾ ਹੁੰਦਾ ਆਪਣੇ ਕਸਟਮਰ ਨੂੰ ਵੀ ਜਦੋਂ ਤੁਸੀਂ ਰੀਫਾਈਨਾਂਸ ਕਰਦੇ ਹੋ, ਜੇ ਤੁਹਾਡੇ ਜਿਹੜੇ ਐਕਸਟਰਾ ਐਕਸਪੈਂਸਿਸ ਨੇ ਉਹ ਨਹੀਂ ਹੈ, ਤੁਸੀਂ ਇੰਟਰਸਟ ਸੇਵ ਕਰ ਰਹੇ ਹੋ, ਤਾਂ ਤੁਹਾਨੂੰ ਇੱਕ ਕੈਸ਼ਬੈਕ ਦਿੰਦਾ ਹੈ।
ਹਾਂ, ਦਿਮਾਗ 'ਚ ਲੈ ਕੇ ਚੱਲੋ।
ਉਹ ਜਦੋਂ ਕੈਸ਼ਬੈਕ ਦਿੰਦਾ ਹੈਗਾ, ਹੁਣੇ ਮੇਰਾ ਇੱਕ ਰੀਸੈਂਟ ਕੇਸ ਚੱਲਦਾ ਪਿਆ, ਉਹਦੇ ਵਿੱਚ $9000 ਉਹਨਾਂ ਨੂੰ ਮਿਲਿਆ ਵਾਪਸ।
ਵਾਹ।
ਤੇ $9000 ਦੇ ਵਿੱਚ ਉਹ ਬੰਦੇ ਦਾ ਸਿੱਧਾ ਸਟੇਟ ਵੇ ਗਿਆ ਸੀ, ਭਾਜੀ ਮੈਂ 3 ਸਾਲ ਹੋ ਗਏ ਇੰਡੀਆ ਨਹੀਂ ਗਿਆ, ਮੈਂ ਹੁਣ ਜਾ ਕੇ ਆਵਾਂ।
ਕਿਆ ਬਾਤ!
ਉਹ 9000 ਦੇ ਨਾਲ ਇਸ ਦਸੰਬਰ ਦੇ ਲਈ ਛੁੱਟੀਆਂ ਦੇ ਵਿੱਚ ਵੀ ਇੰਡੀਆ ਜਾ ਕੇ ਮੇਰੀ ਪੂਰੀ ਫੈਮਿਲੀ ਦੀ ਟਿਕਟ।
ਸੋ ਪੈਸਾ ਤੁਸੀਂ ਬੈਂਕਾਂ ਤੋਂ ਲੈ ਲੈਣਾ, ਸਾਡੇ ਤੋਂ ਤਾਂ ਦੁਆਵਾਂ ਲੈ ਲੈਣੀਆਂ ਤੁਸੀਂ। ਇਹ ਵੱਡੀ ਗੱਲ ਆ, ਛੋਟੀ ਨਹੀਂ ਹੈ ਇਹ।
ਕੋਸ਼ਿਸ਼ ਕਰੀਦੀ ਹੈ ਜੀ।
ਅਸਲ ਕਮਾਈ ਹੈ ਇਹ।
ਕੋਸ਼ਿਸ਼ ਕਰੀਦੀ ਹੈ ਜੀ ਕਿਸੇ ਦਾ ਕੋਈ ਗਲਤ ਕਿਸੇ ਨੂੰ ਨਹੀਂ ਦਿੱਤੀ ਜਾਵੇ ਸਲਾਹ ਤੇ ਟਰਾਂਸਪੇਰੈਂਟ ਰੱਖੇ ਆਪਣੇ ਆਪ ਨੂੰ ਵੀ, ਜਿੱਥੇ ਅਗਲੇ ਦੇ ਪੈਸੇ ਲੱਗਦੇ ਪਏ ਉਹਨੂੰ ਪਹਿਲਾਂ ਦੱਸੋ।
ਕਿੰਨਾ ਕੁ ਜਲਦੀ ਜਲਦੀ ਕੰਮ ਨਿਬੇੜ ਦਿੰਦੇ ਤੁਸੀਂ? ਜਿੱਦਾਂ ਕਈ ਵਾਰੀ ਬੰਦੇ ਕਾਹਲੇ ਪੈਂਦੇ ਨੇ, ਭਾਜੀ ਯਾਰ ਤੁਸੀਂ ਫੋਨ ਹੀ ਨਹੀਂ ਚੁੱਕਿਆ, ਭਾਜੀ ਮੈਨੂੰ 4 ਦਿਨ ਹੋ ਗਏ ਉਡੀਕਦਿਆਂ ਨੂੰ, ਇਦਾਂ ਦਾ ਖਲਾਰਾ ਤਾਂ ਨਹੀਂ ਪੈਂਦਾ ਕਦੇ?
ਨਹੀਂ, 4 ਦਿਨ ਵਾਲਾ ਕੋਈ ਸੀਨ ਨਹੀਂ, ਬਸ 24 ਆਵਰਸ ਕੋਸ਼ਿਸ਼ ਕਰੀਦੀ ਹੈ ਜੀ 24 ਆਵਰਸ ਦੇ ਵਿੱਚ ਕਦੀ ਵੀ ਕੋਈ ਮਿਸਡ ਕਾਲ ਨਾ, ਜੇ ਹੁੰਦੀ ਤਾਂ ਹੈ ਦੇਖੋ ਮਿਸਡ ਕਾਲ।
ਆਫ ਕੋਰਸ, ਪਰ ਫਾਲੋ ਅਪ ਜ਼ਰੂਰ ਕਰਨਾ।
ਬਟ ਫੋਲੋ ਅਪ ਕਰੀਦੇ, 24 ਆਵਰਸ ਦਾ ਟਾਈਮ ਰੱਖਿਆ ਹੋਇਆ ਆਪਣੇ ਆਪ ਨੂੰ ਦਿੱਤਾ ਹੋਇਆ ਕਿ ਵਿਦਇਨ 24 ਆਵਰਸ ਭਾਵੇਂ ਈਮੇਲ ਚਲੇ ਜਾਵੇ, ਭਾਵੇਂ ਫੋਨ ਕਾਲ ਦੁਬਾਰਾ ਰਿਟਰਨ ਹੋ ਜਾਏ, ਤੇ ਵਿਦਇਨ 24 ਆਵਰਸ ਕਿਸੇ ਨੂੰ ਵੀ ਕੰਟੈਕਟ ਕੀਤਾ ਜਾ ਸਕਦਾ। ਆਪਣੀ ਟੀਮ ਵੀ ਇਨਕਰੀਜ਼ ਕਰ ਰਹੇ ਹਾਂ ਅਸੀਂ, ਹੁਣੇ ਇੱਕ ਨਵਾਂ ਆਫਿਸ ਐਡਮਿਨ ਸਟਾਰਟ ਕੀਤਾ।
Very good.
ਤੇ she is in training at ਤੇ ਮੋਸਟ ਪ੍ਰੋਬੇਬਲੀ ਨੈਕਸਟ ਮੰਥ ਤੋਂ ਫੁੱਲ ਔਨ ਸਟਾਰਟ ਹੋ ਜਾਏਗੀ, ਤੇ ਫਿਰ ਉਹਦੇ ਨਾਲ ਸਾਨੂੰ ਥੋੜ੍ਹੀ ਜਿਹੀ ਹੋਰ ਹੈਲਪ ਹੋਏਗੀ।
ਇਹ ਵੀ ਗੱਲ ਸੱਚੀ ਆ ਵੀ 15 ਦੇ ਕਰੀਬ ਤੁਹਾਡੇ ਕੋਲ ਲੈਂਡਰਸ ਹੈਗੇ ਆ, ਸੋ ਤੁਹਾਡੇ ਕੋਲ ਵੈਰਾਈਟੀ ਬਹੁਤ ਹੈ।
ਜੀ।
ਕੋਈ ਵੱਡਾ ਰੌਲਾ ਨਹੀਂ ਹੈਗਾ ਵੀ ਕੋਈ ਇੱਕ ਬੰਦਿਸ਼ ਹੀ ਆ ਵੀ ਨਹੀਂ ਯਾਰ ਇਹਨਾਂ ਨੇ ਨਹੀਂ ਦਿੱਤਾ ਤਾਂ ਹੁਣ ਆਪਣੇ ਕੋਲ ਆਪਸ਼ਨ ਕੋਈ ਨਹੀਂ ਹੈਗੀ। ਜਿਵੇਂ ਤੁਸੀਂ ਪਹਿਲਾਂ ਗੱਲਬਾਤ ਵੀ ਜ਼ਿਕਰ ਕੀਤਾ ਕਿ ਪ੍ਰਾਈਵੇਟ ਲੈਂਡਰਸ ਵੀ ਹੈਗੇ, ਠੀਕ ਆ, ਚਲੋ ਇੰਟਰਸਟ ਰੇਟ ਥੋੜ੍ਹਾ ਜਿਹਾ ਵੱਧ ਦੇਣਾ ਪੈਂਦਾ, ਲੇਕਿਨ ਐਟਲੀਸਟ ਤੁਹਾਡੇ ਕੋਲ ਅਵੇਲੇਬਿਲਿਟੀ ਹੈ।
ਜੀ ਬਿਲਕੁਲ ਹੈ। ਦੇਖੋ, ਡਿਪੈਂਡ ਕਰਦਾ ਹੁਣ ਕੇਸ ਟੂ ਕੇਸ। ਕੋਸ਼ਿਸ਼ ਸਾਡੀ ਇਹੀ ਰਹਿੰਦੀ ਹੈ, 90 95% ਕੋਸ਼ਿਸ਼ ਇਹ ਰੱਖੀ ਹੈ ਕਿ ਉਹਨੂੰ ਮੇਨ ਸਟ੍ਰੀਮ ਬੈਂਕ ਦੇ ਉੱਤੇ ਹੀ ਰੱਖਿਆ ਜਾਵੇ। ਪ੍ਰਾਈਵੇਟ ਬੈਂਕ ਦਾ ਬਹੁਤ, ਦੇਖੋ, ਅਵੇਲੇਬਿਲਿਟੀ ਸਾਰੀ ਹੈ, ਬਟ ਪਹਿਲਾਂ ਦੱਸ ਦਈਦਾ ਕਿ ਇੰਨਾ ਇੰਟਰਸਟ ਰੇਟ ਪਏਗਾ। ਉਹ ਵੀ ਜੇ ਉਹਨਾਂ ਦੀ ਇਨਕਮ ਸਪੋਰਟ ਕਰ ਰਹੀ ਹੈ ਤਾਂ ਹੀ ਪ੍ਰਾਈਵੇਟ ਬੈਂਕ 'ਚ ਲੈ ਕੇ ਜਾਈਦਾ। ਯੂਜੂਅਲੀ ਮੈਂ ਕੋਸ਼ਿਸ਼ ਕਰਦਾ ਹੁੰਦਾ ਜੀ, it's not about us, ਪੈਸੇ ਕਮਾਉਣ ਦੀ ਗੱਲ ਨਹੀਂ ਹੈ, ਬਟ ਉਹਨਾਂ ਨੇ ਜਿਹੜਾ ਇੰਟਰਸਟ ਪੇ ਕਰਨਾ। ਪਿਛਲੇ ਤੁਸੀਂ ਵੋਂਟ ਬਲੀਵ ਕਿ ਮੈਂ ਜਦੋਂ ਇੰਟਰਸਟ ਰੇਟ ਹਾਈ ਸੀਗੇ, 2 ਤੋਂ 3 ਸਾਲ ਮੈਨੂੰ ਲੱਗਦਾ ਹੈ ਕਿ ਮੈਂ ਇੱਕ ਵੀ ਪ੍ਰਾਈਵੇਟ ਬੈਂਕ ਦੇ ਵਿੱਚ ਕੇਸ ਲੈ ਕੇ ਨਹੀਂ ਗਿਆ ਜੀ, ਜਾਣਬੁੱਝ ਕੇ ਨਹੀਂ ਲੈ ਕੇ ਗਿਆ, ਉਹਨਾਂ ਨੂੰ ਮਨਾ ਕਰਤਾ। ਔਰ ਤੁਹਾਨੂੰ ਮੈਂ ਇੱਕ ਮਜ਼ੇ ਦੀ ਗੱਲ ਦੱਸਾਂ, ਮੈਨੂੰ ਦੋ ਫੋਨ ਕਾਲਸ ਆਏ ਜੀ ਜਿਨ੍ਹਾਂ ਨੂੰ ਮੈਂ ਮਨਾ ਕੀਤਾ ਕਿ ਤੁਸੀਂ ਘਰ ਨਾ ਲਓ, it's not the right time, wait ਕਰੋ, ਤੁਹਾਡੀ ਇਨਕਮ ਇੰਨੀ ਨਹੀਂ ਹੈ, ਮੈਂ ਪ੍ਰਾਈਵੇਟ ਦੇ ਵਿੱਚ ਤੁਹਾਡਾ ਲੋਨ ਹੋ ਜਾਏਗਾ, ਨਾ ਜਾਓ। ਲਾਸਟ ਮੰਥ ਮੈਨੂੰ ਦੋ ਬੰਦਿਆਂ ਦੇ ਫੋਨ ਕਾਲਸ ਆਏ ਜਿਹੜੇ ਕਿ ਪ੍ਰਾਈਵੇਟ 'ਚ ਬੈਠੇ ਨੇ, ਹੁਣ ਉਹਨਾਂ ਦੀ ਸਿਚੁਏਸ਼ਨ ਇਹੋ ਜਿਹੀ ਹੈ ਕਿ ਉਹਨਾਂ ਵਿੱਚੋਂ ਦੀ ਨਿਕਲਣਾ ਉਹਨਾਂ ਨੂੰ ਥੋੜ੍ਹਾ ਜਿਹਾ ਮੁਸ਼ਕਿਲ ਹੈ, But I'm working with them ਕਿ ਉਹਨਾਂ ਨੂੰ ਪ੍ਰਾਈਵੇਟ ਚੋਂ ਕੱਢ ਕੇ ਮੇਨ ਸਟ੍ਰੀਮ ਦੇ ਵਿੱਚ ਲੈ ਕੇ ਆਇਆ ਜਾ ਸਕੇ।
ਮੁਸ਼ਕਿਲ। Very well.
ਤਾਂ it is not about ਕਿ ਹਮੇਸ਼ਾ, ਬਟ ਹੁਣ ਹਾਂ, ਹਰ ਇੱਕ ਦਾ ਆਪਣਾ ਆਪਣਾ ਹੁੰਦਾ ਜੀ, ਕਿਸੇ ਦੀ ਸੋਚ ਹਰ ਇੱਕ ਦੀ ਆਪਣੀ ਆਪਣੀ, ਤੁਸੀਂ ਰੋਕ ਨਹੀਂ ਸਕਦੇ।
ਬਿਲਕੁਲ ਸਹੀ।
ਬਟ ਅਸੀਂ ਕੋਸ਼ਿਸ਼ ਇਹ ਕਰੀਦੀ ਹੈ ਕਿ ਸਲਾਹ ਜਿਹੜੀ ਹੈ ਪ੍ਰੋਪਰ ਟ੍ਰਾਂਸਪੇਰੈਂਟ ਦਿੱਤੀ ਜਾਵੇ।
ਵੈਰੀ ਨਾਈਸ, ਤੇ ਬਹੁਤ ਚੰਗਾ ਲੱਗਦਾ ਜਦੋਂ ਹੋਰ ਵੀ ਕਾਫੀ ਮਿੱਤਰ ਪਿਆਰੇ ਜੁੜੇ ਹੋਏ ਨੇ, ਸਿਮਰ ਢਿੱਲੋਂ ਹੁਣੀ, ਗੁਰੀ ਮਾਨ, ਜੈ ਸਿੰਘ, ਹਰਿੰਦਰ ਸਿੰਘ ਮਾਨ, ਅਮਨ ਕੌਰ, ਜਸਵਿੰਦਰ ਸਹਿਜਲ, ਜਸਕੀਰਤ ਸਿੰਘ ਤੇ ਵੀਰ ਪੰਮੀ ਬਾਈ ਹੁਣੀ ਤੁਹਾਡੀ ਇਸ ਗੱਲਬਾਤ ਨੂੰ ਬਹੁਤ ਪਸੰਦ ਕਰ ਰਹੇ ਆ। ਥੋੜ੍ਹੇ ਸਮੇਂ ਦੇ ਵਿੱਚ ਹੀ ਲੋਨਸ ਐਂਡ ਮੋਰਗੇਜ ਨੇ ਜਿਸ ਟਰਾਂਸਪੇਰੈਂਸੀ ਦੇ ਨਾਲ, ਜਿਸ ਪ੍ਰੋਫੈਸ਼ਨਲਿਜ਼ਮ ਦੇ ਨਾਲ ਆਪਣਾ ਥਾਂ ਜਿਹੜਾ ਸਾਡੀ ਇੱਥੋਂ ਦੇ ਸਮਾਜ ਦੇ ਵਿੱਚ ਬਣਾ ਲਿਆ, ਮੈਨੂੰ ਵੱਡੀ ਖੁਸ਼ੀ ਇਸ ਗੱਲ ਦੀ ਹੈ ਕਿ ਦੇਸ਼ ਦੇ ਕਿਸੇ ਵੀ ਹਿੱਸੇ ਚੋਂ ਤੁਸੀਂ ਇਹਨਾਂ ਦੇ ਕੀਤੇ ਕੰਮਾਂ ਦੇ ਉੱਤੇ, ਇਹਨਾਂ ਦੀਆਂ ਸਰਵਿਸਿਜ਼ ਦੇ ਉੱਤੇ, ਇਹਨਾਂ ਦੀ ਅਵੇਲੇਬਿਲਿਟੀ ਦੇ ਉੱਤੇ ਤੇ ਅੱਗੇ ਕੋਈ ਮਸ਼ਵਰਾ ਵੀ ਕਰਨਾ ਹੋਵੇ ਤਾਂ ਉਹਦੇ ਕੋਈ ਵੀ ਪੈਸੇ ਨਹੀਂ ਚਾਰਜ ਕਰਦੇ। ਸੋ ਤੁਸੀਂ ਕੋਸ਼ਿਸ਼ ਕਰਨੀ, ਜੇ ਤੁਸੀਂ ਫੋਨ ਕਰਨ ਦੇ ਵਿੱਚ ਥੋੜ੍ਹਾ ਜਿਹਾ ਵੀ ਹੈਜ਼ੀਟੈਂਟ ਹੋ ਤੇ 022 550 0005 ਦੇ ਉੱਤੇ ਤੁਸੀਂ ਉਹਨਾਂ ਨੂੰ ਮੈਸੇਜ ਛੱਡ ਦੇਣਾ, ਇਹ ਆਪੇ ਫੋਲੋ ਅਪ ਕਰਨਗੇ। ਨੰਬਰ 12 F ਪੁਈਨੇ ਰੋਡ, ਮੈਨਕੋ ਸਿਟੀ ਦੇ ਵਿੱਚ, ਪਾਪਟੋਏ ਤੇ ਮੈਨਕੋ ਦੇ ਵਿਚਾਲੇ ਇਲਾਕਾ ਪੈਂਦਾ, ਇੰਡੋ ਸਪਾਈਸ ਵਰਲਡ ਦੇ ਨਾਲ। ਤੁਸੀਂ ਪਰਸਨਲੀ ਇਹਨਾਂ ਨੂੰ ਮਿਲਣਾ ਚਾਹੋ ਤੇ ਉਹ ਵੀ ਜ਼ਰੂਰ ਤੁਸੀਂ ਆ ਕੇ ਮਿਲਣਾ। ਵੈਬਸਾਈਟ ਹੈ ਜੀ www.loansandmortgages.co.nz। Tejdeep Singh ਹੁਣੀ ਕਹਿੰਦੇ ਵੀ 10 ਬਟਾ 10 ਨੰਬਰ ਦਿੰਦੇ Jatinder ਸਿੰਘ ਹੁਣਾਂ ਨੂੰ। Excellent service, always following up with the customers to ensure top notch experience. ਦੇਖੋ, ਜਿਹਨਾਂ ਬੰਦਿਆਂ ਨੂੰ ਅੰਗਰੇਜ਼ੀ ਆਉਂਦੀ ਆ, ਉਹ ਤਾਂ ਚਿੜੀ ਵਾਂਗੂ ਵੱਢਦੇ ਅੰਗਰੇਜ਼ੀ। ਸੋ ਮੈਂ ਵੀ ਤੇਜਦੀਪ ਤੋਂ ਟਿਊਸ਼ਨ ਲੈਣਾ ਥੋੜ੍ਹੀ ਜਿਹੀ।
ਹਾਂਜੀ ਹਾਂਜੀ
Thank you Tejdeep. ਗੱਲ ਇੱਦਾਂ ਹੁੰਦੀ ਹੈ ਵੀ ਕੋਈ ਵੀ ਬੰਦਾ ਇਕੱਲਾ ਵੱਡਾ ਨਹੀਂ ਹੁੰਦਾ। ਜੇ ਅੱਜ ਅਸੀਂ Jatinder ਸਿੰਘ ਨੂੰ ਉਸ ਦੌਰ ਦੇ ਵਿੱਚ ਵੀ ਦੇਖਿਆ ਜਿੱਥੇ ਬੱਚੇ ਛੋਟੇ ਸੀ, ਉਹ ਦੋ ਦੋ ਜੌਬਾਂ, ਇੱਕ ਜੌਬ ਤੋਂ ਦੌੜ ਕੇ ਦੂਜੀ ਜੌਬ ਤੇ ਪਹੁੰਚਦੇ, ਮੰਮੀ ਡੈਡੀ ਦੀ ਸੇਵਾ ਕਰਦੇ, ਛੋਟੇ ਬੱਚਿਆਂ ਦੀ ਲੁੱਕ ਆਫਟਰ ਕਰਦੇ, ਔਰ ਇਹ ਸਫ਼ਰ ਜਿਹੜਾ ਸਾਡੇ ਸਾਰੇ ਹੀ ਭਾਈਚਾਰੇ ਨੇ ਆਪੋ ਆਪਣੀ ਜੰਗ ਲੜ ਕੇ ਤੈਅ ਕੀਤਾ, ਔਰ ਹਰ ਬੰਦਾ ਆਪਣੇ ਅੰਦਰ ਚੱਲਦੀ ਜੰਗ ਦਾ ਨਾਮਾ ਨਿਗਾਰ ਹੁੰਦਾ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਵਿੱਚੋਂ ਹੀ ਕੋਈ ਬੰਦਾ ਜਿਹੜਾ ਉਹ ਤਰੱਕੀ ਕਰਕੇ Jatinder ਸਿੰਘ ਬਣਦਾ ਜਾਂ ਗਗਨਦੀਪ ਬਣਦਾ, ਔਰ ਪ੍ਰਮਾਤਮਾ ਕਰੇ ਇਹ ਇਤਫਾਕ, ਇਹ ਪਿਆਰ, ਇਹ ਸਤਿਕਾਰ ਜਿਹੜਾ ਇਹਨਾਂ ਕਾਰੋਬਾਰਾਂ ਦੇ ਵਿੱਚ ਵੀ ਨਜ਼ਰ ਆਉਂਦਾ ਰਹੇ। ਸੋ ਲੋਨਸ ਐਂਡ ਮੋਰਗੇਜਸ ਦੀ ਟੀਮ ਵੱਲੋਂ Jatinder ਸਿੰਘ ਹੁਣੀ ਹਾਜ਼ਰ ਹੋਏ। Jatinder ਜੀ, ਆਖਰ ਦੇ ਵਿੱਚ ਕੋਈ ਅਜਿਹੀ ਗੱਲ ਜਿਹੜੀ ਮੈਂ ਤੁਹਾਡੇ ਤੋਂ ਪੁੱਛੀ ਨਾ ਹੋਵੇ, ਲੇਕਿਨ ਤੁਹਾਨੂੰ ਲੱਗਦਾ ਹੋਵੇ ਕਿ ਅਜੋਕੇ ਦਿਨਾਂ ਦੇ ਵਿੱਚ ਉਹ ਗੱਲ ਕਹਿਣੀ ਬਣਦੀ ਆ, ਕਿਉਂਕਿ ਹੁਣ ਵਿਆਜ ਦੀਆਂ ਦਰਾਂ ਬਹੁਤ ਘੱਟ ਗਈਆਂ?
ਜੀ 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 ਮੈਂ ਇਹ ਕਹਾਂਗਾ ਕਿ ਜਿੰਨੇ ਵੀ ਮੇਰੇ ਭਰਾ ਭੈਣ ਜਿਨ੍ਹਾਂ ਨੇ ਘਰ ਲਿੱਤੇ ਹੋਏ ਨੇ ਆਲਰੇਡੀ, ਉਹ ਇੱਕ ਵਾਰੀ ਚਾਹੇ ਸਾਨੂੰ ਜਾਂ ਆਪਣੇ ਜਿਹਦੇ ਨਾਲ ਵੀ ਉਹ ਕੰਮ ਕਰਦੇ, ਉਹਨਾਂ ਨਾਲ ਇੱਕ ਵਾਰੀ ਕੰਟੈਕਟ ਜ਼ਰੂਰ ਕਰਨ ਤਾਂ ਕਿ ਆਪਣੇ ਜਿਹੜਾ ਮੌਰਗੇਜ ਉਹ ਰਿਵਿਊ ਕਰਨ। There is possibility ਕਿ ਹੋ ਸਕਦਾ ਹੈਗਾ ਕਿ ਤੁਸੀਂ ਹਾਈ ਇੰਟਰਸਟ ਤੇ ਬੈਠੇ ਹੋ ਤੇ ਤੁਸੀਂ ਕਾਫੀ ਜ਼ਿਆਦਾ ਅਮਾਉਂਟ ਜਿਹੜੀ ਉਹ ਫਾਲਤੂ ਦੇ ਦੇ ਰਹੇ ਹੋ, ਉਸ ਦੇ ਉੱਤੇ ਤੁਹਾਨੂੰ ਬਚਾ ਕੀਤਾ ਜਾ ਸਕਦਾ। ਤਾਂ ਜਿਹਦੇ ਕੋਲ ਵੀ ਘਰ ਨੇ, ਬਿਜ਼ਨਸ ਨੇ, ਉਹ ਇੱਕ ਇੱਕ ਵਾਰੀ ਆਪਣੇ ਆਪਣੇ ਐਡਵਾਈਜ਼ਰ ਨੂੰ ਜਾਂ ਸਾਨੂੰ ਜਿਹੜਾ ਹੈ ਇੱਕ ਵਾਰੀ ਕੰਟੈਕਟ ਜ਼ਰੂਰ ਕਰਨ ਤੇ ਜ਼ਰੂਰ ਕਰਕੇ ਆਪਣਾ ਇੱਕ ਵਾਰੀ ਰਿਵਿਊ ਕਰਨ।
ਆਮ ਤੌਰ ਤੇ ਆਪਾਂ ਕਹਿ ਦਈਏ ਸਾਡੇ ਕੋਲ ਸਮਾਂ ਹੈ ਨਹੀਂ, ਪਰ ਯਾਰ ਇੱਕ ਫੋਨ ਕਾਲ ਦਾ ਸਮਾਂ ਜਿਹੜਾ ਤੁਹਾਨੂੰ ਕੱਢਣਾ ਹੀ ਪੈਣਾ। ਫੋਨ ਮੈਂ ਤੁਹਾਡੇ ਲਈ ਇੱਥੇ ਸਾਂਝਾ ਕਰਤਾ ਸਕਰੀਨ ਦੇ ਉੱਤੇ, ਤੁਸੀਂ ਜ਼ਰੂਰ ਐਡਵਾਈਸ ਲੈਣੀ। ਇਹ ਜ਼ਰੂਰੀ ਨਹੀਂ ਹੈ ਉਸ ਐਡਵਾਈਸ ਨੂੰ ਤੁਸੀਂ ਮੰਨਣਾ, ਕੋਈ ਓਬਲੀਗੇਸ਼ਨ ਨਹੀਂ ਹੈ ਤੇ ਨਾ ਹੀ ਉਹਦੇ ਕੋਈ ਪੈਸੇ ਚਾਰਜ ਕੀਤੇ ਜਾਣੇ ਨੇ। ਲੋਨਸ ਐਂਡ ਮੋਰਗੇਜਸ ਦੀ ਟੀਮ ਵੱਲੋਂ Jatinder ਸਿੰਘ ਉਹਨਾਂ ਦਾ ਅਸੀਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। Jatinder ਵੀਰ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਜਿਸ ਹਿਸਾਬ ਨਾਲ ਗਲਾ ਸਾਫ਼ ਕਰ ਰਹੇ ਸੀ, ਮੈਨੂੰ ਲੱਗਾ ਤੁਸੀਂ ਅੱਜ ਕਿਸ਼ੋਰ ਕੁਮਾਰ ਜੀ ਦਾ ਇੱਕ ਅੱਧਾ ਗੀਤ ਜਿਹੜਾ ਉਹ ਸਾਨੂੰ ਸੁਣਾ ਕੇ ਜਾਓਗੇ।
ਹੁਣ ਇਹ ਦੇਖ ਲਓ ਵੀ ਮੇਰੇ सपनों की रानी कब आਏਗੀ ਸੁਣਾਉਣਾ ਕਿ
ਨਹੀਂ, ਮੈਂ ਗਾਣਾ ਨਹੀਂ ਸੁਣਾਵਾਂਗਾ, ਬਟ ਮੈਂ ਜੀ ਪਰਸਨੈਲਿਟੀ ਨੂੰ ਤੁਹਾਡੇ ਸ਼ੋਅ ਦੇ ਰਾਹੀਂ ਯਾਦ ਕਰਨਾ ਚਾਹਾਂਗਾ।
ਓਏ ਹੋਏ।
ਅੱਜ ਸਵੇਰੇ ਜਦੋਂ ਉੱਠੇ ਤਾਂ ਖਬਰ ਮਿਲੀ ਫੌਜਾ ਸਿੰਘ ਜੀ ਤੇ ਉਹਨਾਂ ਨੂੰ ਜ਼ਰੂਰ ਮੈਂ ਇੱਕ ਵਾਰੀ ਯਾਦ ਕਰਨਾ ਚਾਹਾਂਗਾ, ਕਿਉਂਕਿ ਮੈਨੂੰ ਲੱਗਦਾ ਉਹਨਾਂ ਨੇ ਬਹੁਤ ਲੋਕਾਂ ਨੂੰ ਇੰਸਪਾਇਰ ਬਹੁਤ ਇੰਸਪੀਰੇਸ਼ਨਲ ਪਰਸਨੈਲਿਟੀ ਸੀਗੇ ਉਹ।
ਓਏ ਹੋਏ ਹੋਏ ਹੋਏ, ਕੀ ਬਾਤ! ਕੀਤਾ ਜੀ, ਕੀਤਾ।
ਆਪਣੇ ਆਪ ਨੂੰ ਕਿੰਨਾ ਫਿਟ ਰੱਖਣਾ ਤੇ ਇਸ ਏਜ ਦੇ ਵਿੱਚ ਵੀ ਜੋ ਕਾਰਨਾਮੇ ਉਹ ਵੀ ਮੈਰਾਥਨ।
ਮੈਰਾਥਨ ਦੌੜਨੀ।
ਤਾਂ ਮੈਂ ਉਹਨਾਂ ਨੂੰ ਜ਼ਰੂਰ ਇੱਕ ਵਾਰੀ ਅੱਜ ਮਤਲਬ ਜਿਸ ਏਜ ਦੇ ਵਿੱਚ ਉਹ ਗਏ ਨੇ, 114 ਸਾਲ ਦੀ, ਉਹਨਾਂ ਨੂੰ ਇੱਕ ਵਾਰੀ ਯਾਦ ਕਰਨਾ।
114 ਸਾਲ ਦੀ। ਬਹੁਤ ਬਹੁਤ ਚੰਗਾ ਲੱਗਾ ਜਿੰਨੀ ਸ਼ਿੱਦਤ ਨਾਲ ਤੁਸੀਂ ਉਹਨਾਂ ਨੂੰ ਯਾਦ ਕੀਤਾ। ਔਰ ਫੌਜਾ ਸਿੰਘ ਹੁਣੀ ਆਪਣੇ ਪਿੱਛੇ ਇੱਕ ਬਹੁਤ ਵੱਡੀ ਲੈਗੇਸੀ ਛੱਡ ਕੇ ਗਏ ਆ ਤੇ ਮੈਂ ਉਮੀਦ ਕਰਦਾ ਕਿ ਅਸੀਂ ਸਾਰੇ ਉਹਨਾਂ ਪੂਰਿਆਂ ਤੇ ਜ਼ਰੂਰ ਚੱਲਾਂਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਪਾਰਟਿਕੂਲਰਲੀ ਸਟੂਡੀਓ 'ਚ ਆਉਣ ਦੇ ਲਈ, ਗੱਲਾਂ ਬਾਤਾਂ ਕਰਨ ਦੇ ਲਈ। Thank you very much. ਦੋਸਤੋ, ਇਹ ਸਨ ਸਾਡੇ ਨਾਲ Jatinder ਸਿੰਘ ਜੀ ਔਰ ਇਹਨਾਂ ਦੇ।